ਇਮੋਸ਼ਨਲ ਹੋ ਗਏ ਸੀ ਬਹੁਤ ਜੱਜ ਸਾਹਿਬ, ਕਿਉਂਕਿ ਫਾਂਸੀ ਸਜ਼ਾ ਦੇਣੀ ਸੌਖੀ ਨਹੀਂ, ਬਹੁਤ ਇਮੋਸ਼ਨਲ ਸੀ।
ਜੱਜ ਸਾਹਿਬ ਆਪ ਵੀ ਇਮੋਸ਼ਨਲ ਹੋ ਗਏ ਸੀ। ਅੱਛਾ,
ਫਾਂਸੀ ਦੇਣੀ, ਸਜ਼ਾ ਦੇਣੀ ਸੌਖੀ ਨਹੀਂ ਹੁੰਦੀ। ਨਿਭ ਤੋੜੀ ਫਾਂਸੀ ਸਜ਼ਾ ਦਿੱਤੀ ਜੋ ਤਿੰਨ ਸੌ ਦੋ ਚ ਉਹਨਾਂ ਨੇ ਕਿਹਾ to be hang till death. ਮੈਂ ਪਹਿਲੀ ਵਾਰ ਲਾਈਫ ਦੇ ਵਿੱਚ ਇਮੋਸ਼ਨਲ ਹੋਇਆ, ਪਹਿਲੇ ਪਹਿਲੀ ਪਹਿਲੀ ਵਾਰ ਇਮੋਸ਼ਨਲ।
ਪਹਿਲੀ ਵਾਰ ਤੇਤੀ ਸਾਲ ਦੇ Career ਪਹਿਲੀ ਵਾਰ। ਤਾਂ ਢਾਈ ਸਾਲ ਦੀ ਮਾਸੂਮ Dilroz ਦਾ ਇਸ ਤਰ੍ਹਾਂ ਕਤਲ ਕੀਤਾ ਗਿਆ ਕਿ ਦੇਖ ਸੁਣ ਕੇ ਰੌਂਗਟੇ ਖੜੇ ਹੋ ਜਾਣ। ਅੱਜ ਉਸ ਮਾਮਲੇ ਦੇ ਵਿੱਚ ਮੁਲਜ਼ਮ ਨੀਲਮ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੋਈ ਹੈ, ਲੋਕਾਂ ਨੇ ਵੀ ਅੱਖਾਂ ਭਰੀਆਂ ਔਰ ਜਦੋਂ ਤੁਹਾਡੇ ਤੁਹਾਨੂੰ ਧੰਨਵਾਦ ਕਰਦੇ ਨੇ ਹੇਠਾਂ ਝੁੱਕ ਕੇ ਉਹਦੇ ਫਾਦਰ Dilroz ਦੇ, ਤੁਸੀਂ ਗੱਲ ਨਾਲ ਲਾਉਂਦੇ ਹੋ ਉਹਨਾਂ ਨੂੰ ਚੱਕ।
ਅੱਜ ਸਾਰੀ ਕਚਹਿਰੀ ਰੋ ਪਈ, ਸਾਰੀ ਕਚਹਿਰੀ।
ਹੂੰ ਕਚਹਿਰੀ ਰੋਪੀ ਸਾਰੀ। ਹੂੰ
ਨੀਂਦ ਨਹੀਂ ਸੀ ਆ ਰਹੀ ਟ੍ਰਾਇਲ ਦੇ ਵਿੱਚ, ਸੱਚੀ ਗੱਲ ਦੱਸਾਂ ਮੈਂ, ਨੀਂਦ ਨਹੀਂ ਆਈ ਹੈਗੀ।
ਤੁਹਾਨੂੰ
ਕੱਲ੍ਹ ਵੀ ਨੀਂਦ ਨਹੀਂ ਆਈ, ਰਾਤ ਨੂੰ ਵੀ ਸੋਚਿਆ ਕੀ ਕਰਨਾ ਕੀ ਨਹੀਂ ਕਰਨਾ। ਜਦੋਂ ਮੈਂ ਉਹਦਾ ਮੈਡੀਕਲ ਪੜ੍ਹਿਆ ਨਾ ਬੇਟੀ ਦਾ, ਉਹਦੇ ਮੈਂ ਇਮੇਜਿਨ ਕਰ ਸਕਦਾ ਸੀਗਾ ਕਿ ਉਹਦੀ ਡੈਥ ਕਿੰਨੀ ਪੇਨਫੁਲ ਹੋਈ ਹੋਣੀ ਹੈ। ਮੈਂ ਜਦੋਂ ਟ੍ਰੇਚਾ ਜਿਹਨੂੰ ਕਹਿੰਦੇ ਆ, ਵਿੰਡ ਪਾਈਪ ਦੇ ਵਿੱਚ, ਫੂਡ ਪਾਈਪ ਦੇ ਵਿੱਚ ਉਹਦਾ ਰੇਤਾ ਸੀਗਾ, ਨੱਕ 'ਚ ਰੇਤਾ, ਅੱਖਾਂ 'ਚ ਰੇਤਾ, ਕੰਨਾਂ 'ਚ ਰੇਤਾ, ਮੂੰਹ 'ਚ ਰੇਤਾ। ਮੈਂ ਸੋਚਦਾ ਸੀਗਾ ਜਦੋਂ ਬੱਚੇ ਨੂੰ ਦੱਬਿਆ ਹੋਣਾ, ਉਹਨੇ ਸਾਹ ਲੈਂਦੀ ਹੋਣੀ ਹੈ ਤੇ ਅੰਦਰ ਰੇਤਾ ਜਾਂਦਾ ਹੋਣਾ। ਜਦੋਂ ਮੂੰਹ ਖੋਲਦੀ ਹੋਣੀ ਹੈ ਕਿ ਨੱਕ ਰਾਹੀਂ ਨਹੀਂ ਸਾਹ ਲਿਆ ਹੁੰਦਾ, ਮੂੰਹ ਰਾਹੀਂ ਤਾਂ ਅੰਦਰ ਰੇਤਾ ਗਿਆ। ਉਹ ਕਿੰਨੀ ਦਰਦਨਾਕ ਮੌਤ ਹੋਈ ਹੋਣੀ ਹੈ। ਮੈਂ ਸੋਚ ਕੇ ਮੇਰੀ ਨਾ ਰੂਹ ਕੰਬ ਜਾਂਦੀ ਹੈ।
ਨੀਲਮ ਨੂੰ ਜਦੋਂ ਸਜ਼ਾ ਸੁਣਾਈ ਗਈ ਹੈ ਮਾਣਯੋਗ ਜੱਜ ਸਾਹਿਬ ਵੱਲੋਂ, ਕਹਿੰਦੇ ਕਿ ਉਹਨੇ ਵੀ ਆਪਣੇ ਬੱਚਿਆਂ ਦਾ ਹਵਾਲਾ ਦਿੱਤਾ ਕਿ ਮੈਨੂੰ ਘੱਟ ਸਜ਼ਾ ਦਿੱਤੀ ਜਾਵੇ।
ਤੀ ਦਰਖਾਸਤ ਜੱਜ ਸਾਹਿਬ ਨੂੰ ਕਿ ਦੇਖੋ ਜੀ, ਮੈਂ ਇੱਕ ਡਿਵੋਰਸੀ ਹਾਂ, ਮੇਰੇ ਦੋ ਬੱਚੇ ਹੈ ਤੇ ਮੇਰੇ ਪਿਤਾ ਦੀ ਡੈਥ ਹੋ ਗਈ ਹੈ, ਤੇ ਇਸ ਕਰਕੇ ਮੈਨੂੰ ਜਿਹੜੀ ਹੈਗੀ ਸਜ਼ਾ ਜਿਹੜੀ ਘੱਟੋ ਘੱਟ ਦਿੱਤੀ ਜਾਵੇ।
ਹੂੰ ਹੂੰ
ਇਹ ਉਹਦੇ ਲਾਸਟ ਜਿਹੜੀ ਉਹਦੀ ਐਪਲੀਕੇਸ਼ਨ ਸੀਗੀ,
ਜਿਹਨੇ ਜਿਹਨੇ ਜਿਉਂਦਾ ਇੱਕ ਬੱਚਾ ਮਾਸੂਮ ਢਾਈ ਸਾਲ ਦਾ ਦੱਬਤਾ, ਧਰਤੀ ਦੇ ਵਿੱਚ ਮਾਰਤਾ, ਤੇ ਉਹਨੇ ਆਪਣੇ ਬੱਚਿਆਂ ਦਾ ਹੀ ਹਵਾਲਾ ਦਿੱਤਾ।
ਹਵਾਲਾ ਦਿੱਤਾ। ਬੜੀ ਸਟੱਬੌਰਨ ਲੇਡੀ ਸੀ।
ਹੂੰ
ਦੇਖੋ ਉਹਦੇ ਅੱਜ ਵੀ ਉਹਦੇ ਨਾ ਦਿਮਾਗ ਤੇ ਕੋਈ ਸ਼ਿਕਨ ਨਹੀਂ ਸੀਗੀ ਕਿ ਮੈਂ ਕੋਈ ਗਲਤ ਕੰਮ ਕੀਤਾ।
ਦੱਸਿਆ ਜਾਂਦਾ ਕਿ ਜਿਹੜੀ ਉਹ ਲੇਡੀ ਹੈ, ਜਿਹੜੀ ਨੀਲਮ ਜਿਹਨੂੰ ਸਜ਼ਾ ਹੋਈ ਹੈ, ਬੇਹੱਦ ਬਦਤਮੀਜ਼ ਕਿਸਮ ਦੀ, ਸਨਕੀ ਕਿਸਮ ਦੀ ਲੇਡੀ ਕਿਹਾ ਜਾਂਦਾ ਕਿ ਉਹ ਮਤਲਬ ਪੱਤਰਕਾਰਾਂ ਦੇ ਨਾਲ ਵੀ ਪੁੱਠਾ ਜਿਵੇਂ ਬੋਲ ਦੇਣਾ, ਕੋਈ ਉਸਨੂੰ ਮਲਾਲ ਨਾਮ ਦੀ ਤਾਂ ਕਹਿੰਦੇ ਚੀਜ਼ ਹੀ ਨਹੀਂ ਸੀ ਕੋਈ।
ਉਹਦੇ ਦਿਮਾਗ ਦੇ ਵਿੱਚ ਕੋਈ ਭੂਤ ਸਵਾਰ ਸੀਗਾ, ਜਿਵੇਂ ਉਹਨੇ ਕੋਈ ਐਕਟ ਕਰ ਕੀਤਾ, ਉਹਨੂੰ ਕੋਈ ਰਿਮੋਰਸ ਨਹੀਂ ਸੀਗਾ ਕਿ ਮੈਂ ਮਰਡਰ ਕਰਤਾ ਤੇ ਮੈਨੂੰ ਇਹਦਾ ਕੋਈ ਦੁੱਖ ਹੋਇਆ।
ਹੂੰ ਹੂੰ ਹੂੰ
ਇਸ ਕੇਸ ਦੇ ਵਿੱਚ ਮੈਂ ਜਦੋਂ ਦਿਮਾਗ ਲਗਾਇਆ ਤਾਂ ਮੈਨੂੰ ਲੱਗਿਆ ਕਿ ਸਾਡਾ ਬਹੁਤ ਵੱਡਾ ਫੇਲੀਅਰ ਪੋਲੀਟੀਕਲ ਸਿਸਟਮ ਕਰਕੇ ਢਾਈ ਸਾਲ ਦੇ ਵਿੱਚ ਜਾ ਕੇ ਉਹਨੂੰ ਕੋਈ ਸਤਿ ਸ਼੍ਰੀ ਅਕਾਲ ਬੁਲਾਉਣ ਨਹੀਂ ਪਈ। ਔਰ ਅੱਜ ਜਦੋਂ ਫੈਸਲਾ ਹੋਇਆ, ਮੈਂ ਬੜਾ ਹੈਰਾਨ ਰਹਿ ਗਿਆ ਕਿ ਪੋਲੀਟੀਸ਼ੀਅਨਾਂ ਦਾ ਉੱਥੇ ਤਾਂਤਾ ਲੱਗਿਆ ਹੋਇਆ ਸੀ ਆਪਣੀ ਫੋਟੋ ਖਿਚਾਉਣ ਵਾਸਤੇ। ਮੈਂ ਇਹ ਗੱਲ ਨਾ ਕਦੀ ਕਿਸੇ ਨਾਲ ਸ਼ੇਅਰ ਨਹੀਂ ਸੀ ਕੀਤੀ। ਅਨੋਨਿਮਸ ਕਾਲਸ ਮੈਨੂੰ ਦੋ ਤਿੰਨ ਵਾਰ ਆਈਆਂ, ਪਰ ਮੈਂ ਇਗਨੋਰ ਹੀ ਕੀਤੀਆਂ ਹੈਗੀਆਂ।
ਕੀ ਕਿਹਾ ਕੀ ਜਾਂਦਾ ਸੀ?
ਕਿਹਾ ਤਾਂ ਇਹਨਾਂ ਨੇ ਕੀ ਹੋਣਾ ਸੀ, ਆਹੀ ਕੀ ਕੇਸ ਕਾਹਨੂੰ ਕਰੀ ਜਾਂਦੇ, ਛੱਡ ਦਿਓ ਇਹਨੂੰ। ਉਹ ਧੰਨ ਆ ਮਾਂ ਜਿਹਨੇ ਕਿ ਇੰਨਾ ਕੁਝ ਹੋਣ ਤੇ ਦੁਬਾਰਾ ਖੜੀ ਹੋਈ ਹੈ।
ਨਵੰਬਰ ਦੋ ਹਜ਼ਾਰ ਇੱਕੀ ਨੂੰ ਲੁਧਿਆਣਾ ਦੇ ਵਿੱਚ ਇੱਕ ਐਸੀ ਘਟਨਾ ਵਾਪਰੀ ਜਿਸ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ। ਢਾਈ ਸਾਲ ਦੀ ਮਾਸੂਮ Dilroz ਦਾ ਇਸ ਤਰ੍ਹਾਂ ਕਤਲ ਕੀਤਾ ਗਿਆ ਕਿ ਦੇਖ ਸੁਣ ਕੇ ਰੌਂਗਟੇ ਖੜੇ ਹੋ ਜਾਣ, ਜਾਂ ਇਹ ਕਹਿ ਲਈਏ ਕਿ ਜਿਉਂਦੀ ਬੱਚੀ ਨੂੰ ਹੀ ਧਰਤੀ ਦੇ ਵਿੱਚ ਦਫਨ ਕਰ ਦਿੱਤਾ ਗਿਆ। ਅੱਜ ਉਸ ਮਾਮਲੇ ਦੇ ਵਿੱਚ ਮੁਲਜ਼ਮ ਨੀਲਮ ਨੂੰ ਜਿਹੜੀ ਫਾਂਸੀ ਦੀ ਸਜ਼ਾ ਹੋਈ ਹੈ ਤੇ ਉਹਦਾ ਸਭ ਤੋਂ ਵੱਡਾ ਸ਼੍ਰੇਅ ਮੈਨੂੰ ਲੱਗਦਾ ਕਿ ਜੇ ਜਾਂਦਾ ਤਾਂ ਵਕੀਲ ਸਾਹਿਬਾਨ ਦੀ ਟੀਮ ਨੂੰ ਜਾਂਦਾ ਹੈ। ਪਰਉਪਕਾਰ ਸਿੰਘ ਘੁੰਮਣ ਸਾਡੇ ਨਾਲ ਮੌਜੂਦ ਰਹਿਣਗੇ। ਘੁੰਮਣ ਸਾਹਿਬ, welcome ਹੈ ਜੀ।
Thank you, ਸਤਿ ਸ਼੍ਰੀ ਅਕਾਲ ਜੀ।
ਔਰ ਮੈਂ ਮੈਨੂੰ ਲੱਗਦਾ ਕਿ ਲੱਖਾਂ ਪੰਜਾਬੀਆਂ ਦੇ ਵੱਲੋਂ ਧੰਨਵਾਦ ਤੁਹਾਡਾ ਕਰ ਦਿੰਦੇ ਆ ਕਿ ਜਿੰਨਾ ਤੁਸੀਂ ਇਸ ਕੇਸ ਦੇ ਨਾਲ ਜੀਏ ਹੋ, ਇਹ ਦੋ ਤਿੰਨ ਸਾਲ ਜਿੰਨੀ ਤੁਸੀਂ ਮਿਹਨਤ ਕੀਤੀ ਹੈ।
ਬੇਦ ਸਾਹਿਬ,
ਔਰ ਇੱਕ ਕਮੈਂਟ ਸ਼ੁਰੂ ਦੇ ਵਿੱਚ ਮੈਂ ਇਹ ਵੀ ਕਹਿਦਾ, ਮੈਨੂੰ ਲੱਗਦਾ ਕਿ ਜੇ ਇੱਕ ਵੱਡਾ, ਚਲੋ ਸਾਰੇ ਹੀ ਬਹੁਤ ਕਾਬਲੀਅਤ ਨਾਲ ਲੜਦੇ ਨੇ, ਪਰ ਜੇ ਮੈਨੂੰ ਲੱਗਦਾ ਕਿ ਤੁਹਾਡੇ ਤਾਈਂ ਇਹ ਕੇਸ ਨਾ ਪਹੁੰਚਦਾ ਜਾਂ ਤੁਸੀਂ ਇਸ ਕੇਸ ਨੂੰ ਨਾ ਪਰਸਿਊ ਕਰਦੇ ਤਾਂ ਸ਼ਾਇਦ ਲੰਮਾ ਚਲੇ ਜਾਣਾ ਸੀ ਕੰਮ।
ਬੇਦ ਸਾਹਿਬ, ਐਡੀ ਗੱਲ ਨਹੀਂ ਹੈ। ਇਨਫੈਕਟ ਕੀ ਹੁੰਦਾ ਕਿ ਜਦੋਂ ਚਲਾਨ ਪੇਸ਼ ਹੁੰਦਾ ਹੈਗਾ ਐਫ ਆਰ ਤੋਂ ਬਾਅਦ, ਚਲਾਨ ਪੇਸ਼ ਹੋਣ ਤੋਂ ਬਾਅਦ ਟ੍ਰਾਇਲ ਸਟਾਰਟ ਹੋ ਜਾਂਦਾ ਚਾਰਜਿਸ ਫਰੇਮ ਹੋਣ ਤੋਂ ਬਾਅਦ।
ਹੂੰ
ਅਸੀਂ ਐਕਸਪੀਡਾਈਟ ਕਰਦੇ ਰਹੇ ਹੈਗੇ ਹਾਂ, ਅਸੀਂ ਇਨਸ਼ੋਰ ਕਰਦੇ ਰਹੇ ਹਾਂ ਕਿ ਅਗਰ ਗਵਾਹ ਕੋਈ ਬਾਹਰ ਵੀ ਗਿਆ ਹੋਇਆ, ਲੁਧਿਆਣਾ ਛੱਡ ਕੇ ਬਾਹਰ ਗਿਆ, ਤਾਂ ਉਹਨੂੰ ਟਾਈਮ ਤੇ ਉਹਨੂੰ ਲੈ ਕੇ ਆਈਏ ਤੇ ਉਹਦੀ ਗਵਾਹੀ ਕਰਾਈਏ ਤੇ ਉਹਦੇ ਨਾਲ ਕ੍ਰਾਸ ਐਗਜ਼ਾਮੀਨੇਸ਼ਨ ਕਰਾਈਏ।
ਹੂੰ ਹੂੰ
ਸਾਡੇ ਤਕਰੀਬਨ ਪੱਚੀ ਗਵਾਹ ਸੀਗੇ, ਜਿਹਦੇ ਵਿੱਚੋਂ ਕੁਝ ਰਿਕਾਰਡ ਵਾਲੇ ਸੀਗੇ, ਜਿਵੇਂ ਕੋਈ ਨੌਕਰੀ ਕਰਦਾ ਹੈਗਾ, ਸਿਕਿਉਰਿਟੀ ਮੈਨ ਹੈਗਾ, ਜਿਹੜਾ ਕਿ ਲਾਸਟ ਸੀਨ ਸਾਡੀ ਥਿਊਰੀ ਸੀਗੀ, ਉਹਨੇ ਲਾਸਟ ਦੇਖਿਆ ਸੀਗਾ ਕਿ ਨੀਲਮ ਨੂੰ ਬੱਚੇ ਨੂੰ ਨਾਲ ਲਿਆ ਕੇ ਪਲਾਟ ਦੇ ਅੰਦਰ ਗਈ ਤੇ ਫਿਰ ਦਸ ਮਿੰਟ ਬਾਅਦ ਵਾਪਸ ਆਈ ਤੇ ਬੱਚਾ ਹੈ ਨਹੀਂ ਸੀਗਾ।
ਹੂੰ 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 ਹੂੰ
ਉਹ ਇੱਕ ਛੋਟੇ ਛੋਟੇ ਪੁਆਇੰਟ ਹੁੰਦੇ ਜਿਹੜੇ ਸਾਨੂੰ ਕਿ ਬਹੁਤ ਹੀ ਜ਼ਰੂਰੀ ਸੀ ਪ੍ਰੂਵ ਕਰਨੇ।
ਹੂੰ
ਔਰ ਰਿਕਾਰਡ ਕਈ ਪੁਰਾਣਾ ਰਿਕਾਰਡ ਸੀਗਾ ਤੇ ਸਿਕਿਉਰਿਟੀ ਏਜੰਸੀਜ਼ ਤੋਂ ਦੂਜੇ ਤੇ ਰਿਕਾਰਡ ਮੰਗਾਉਣਾ ਪਿਆ। ਫਿਰ ਸੀਸੀਟੀਵੀ ਕੈਮਰਾ ਰਿਕਾਰਡਿੰਗ ਸੀਗੀਆਂ, ਕੋਈ ਕਿਤੇ ਪ੍ਰਾਈਵੇਟ ਘਰ ਵਾਲੇ ਬੰਦੇ ਦੀ ਸੀਗੀ ਤੇ ਬਾਕੀ ਸਾਡੀ ਪੁਲਿਸ ਜਿਹੜੀ ਮੇਨਟੇਨ ਕਰਦੀ ਹੈ, ਟ੍ਰੈਫਿਕ ਮੇਨਟੇਨ ਕਰਦੀ ਹੈ, ਉਹਨਾਂ ਦੀ ਰਿਕਾਰਡਿੰਗ ਸੀਗੀ।
ਹੂੰ ਹੂੰ
ਉਹ ਰਿਕਾਰਡਿੰਗ ਨੂੰ ਮੰਗਾਉਣ ਦੇ ਵਿੱਚ, ਫਿਰ ਉਹਨੂੰ ਪ੍ਰੂਵ ਕਰਨ ਦੇ ਵਿੱਚ ਸਾਡੇ ਕੋਲ ਨੋ ਡਾਊਟ ਟਾਈਮ ਲੱਗਿਆ ਹੈਗਾ।
ਹੂੰ
ਲੇਕਿਨ ਕਿਉਂਕਿ ਪੱਚੀ ਗਵਾਹ ਸੀਗੇ ਤੇ ਤਕਰੀਬਨ ਅਸੀਂ, ਮੈਂ ਕਿਹਾ ਤਾਂ ਅੱਸੀ ਕੁ ਤਰੀਕਾਂ ਦੇ ਵਿੱਚ ਅਸੀਂ ਸਾਰਾ ਇਹ ਕਰਨ 'ਚ ਕਾਮਯਾਬ ਰਹੇ ਹਾਂ, ਕਿਉਂਕਿ ਜਿੱਥੇ ਅਸੀਂ ਐਗਜ਼ਾਮੀਨੇਸ਼ਨ ਇਨ ਚੀਫ ਜਿਹਨੂੰ ਕਹਿੰਦੇ ਆ, ਗਵਾਹੀ ਕਰਾਉਣੀ ਹੁੰਦੀ ਹੈ, ਉੱਥੇ ਡਿਫੈਂਸ ਕੌਂਸਲ ਨੇ ਜਿਰ੍ਹਾ ਵੀ ਕਰਨੀ ਹੁੰਦੀ ਹੈ ਤੇ ਕਈ ਵਾਰ ਡਿਫੈਂਸ ਕੌਂਸਲ ਆ ਉਹ ਡੇਟ ਲੈਂਦੇ ਆ ਕਿਉਂਕਿ ਉਹਨੇ ਤਿਆਰੀ ਨਹੀਂ ਹੁੰਦੀ।
ਹੂੰ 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 ਹੂੰ
ਉਹਦੇ ਕਸ਼ਮਕਸ਼ ਦੇ ਵਿੱਚ ਥੋੜ੍ਹਾ ਲੰਮਾ ਪੈ ਗਿਆ, ਅਦਰਵਾਈਜ਼ ਤਾਂ ਅਸੀਂ ਇਹ ਟੀਚਾ ਬਣਾਇਆ ਸੀਗਾ ਕਿ ਇੱਕ ਸਾਲ ਦੇ ਵਿੱਚ ਟ੍ਰਾਇਲ ਖਤਮ ਕਰ ਲਿਆ ਜਾਵੇ।
ਹੋਰ ਜਲਦੀ ਕਰ ਕਰਾਉਣਾ।
ਹਾਂਜੀ, ਇੱਕ ਸਾਲ ਦੇ ਵਿੱਚ ਟ੍ਰਾਇਲ ਖਤਮ ਕਰਿਆ ਔਰ ਜੱਜ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਔਰ ਜੱਜ ਸਾਹਿਬ ਵੀ ਚਾਹੁੰਦੇ ਸੀ ਕਿ ਇੱਕ ਸਾਲ ਦੇ ਵਿੱਚ ਇਹਨੂੰ ਟ੍ਰਾਇਲ ਨੂੰ ਖਤਮ ਕਰੀਏ, ਬਟ
ਹੂੰ ਘੁੰਮਣ ਸਾਹਿਬ, ਜਿੰਨਾ ਹੀਨੀਅਸ, ਜਿੰਨਾ ਕਹਿ ਲਿਓ ਕਿ ਮੈਨੂੰ ਲੱਗਦਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ ਜਿਸ ਹਿਸਾਬ ਨਾਲ, ਔਰ ਜਦੋਂ ਤੋਂ ਇਹ ਦੁਬਾਰਾ ਲੋਕਾਂ ਦੇ ਜ਼ਿਹਨ ਦੇ ਵਿੱਚ ਗੱਲ ਆਈ ਕਿ ਹੁਣ ਸਜ਼ਾ ਦਾ ਟਾਈਮ ਆ ਗਿਆ, ਮਿਲਣੀ ਆ, ਤਾਂ ਲਗਾਤਾਰ ਕਮੈਂਟਿੰਗ ਹੋ ਰਹੀ ਸੀਗੀ, ਕੋਈ ਪਰਮਾਤਮਾ ਨੂੰ ਅਰਦਾਸ ਕਰ ਰਿਹਾ। ਨੀਲਮ ਨੂੰ ਜਦੋਂ ਸਜ਼ਾ ਸੁਣਾਈ ਗਈ ਹੈ ਮਾਣਯੋਗ ਜੱਜ ਸਾਹਿਬ ਵੱਲੋਂ, ਕਹਿੰਦੇ ਕਿ ਉਹਨੇ ਵੀ ਆਪਣੇ ਬੱਚਿਆਂ ਦਾ ਹਵਾਲਾ ਦਿੱਤਾ ਕਿ ਮੈਨੂੰ ਘੱਟ ਸਜ਼ਾ ਦਿੱਤੀ ਜਾਵੇ।
ਬਿਲ ਜਦੋਂ ਸਜ਼ਾ ਦਾ ਮੌਕਾ ਸੀਗਾ, ਤੁਹਾਨੂੰ ਮੈਂ ਦੱਸਦਾ ਕਿ ਸਾਡੀ ਆਰਗੂਮੈਂਟ ਜਿਹੜੀ ਹੈਗੀ ਹੈ ਪਿਛਲੇ ਸ਼ੁੱਕਰਵਾਰ ਖਤਮ ਹੋ ਗਈ ਸੀਗੀ।
ਹੂੰ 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 ਹੂੰ
ਲਾਸਟ ਫਰਾਈਡੇ ਜੋ ਆਰਗੂਮੈਂਟ ਖਤਮ ਹੋਈ ਹੈ, ਉਸ ਤੋਂ ਬਾਅਦ ਜੱਜ ਸਾਹਿਬ ਨੇ ਇਮੀਡੀਏਟਲੀ ਅਨਾਉਂਸ ਕਰਤਾ ਸੀਗਾ ਕਿ ਭਾਈ ਤੂੰ ਦੋਸ਼ੀ ਹੈ, ਤੈਨੂੰ ਕਨਵਿਕਟ ਜਿਹੜਾ ਹੈਗਾ ਬਣਾਤਾ ਹੈਗਾ, ਤੈਨੂੰ ਅਕਿਊਜ਼ ਜਿਹੜੀ ਅਕਿਊਜ਼ ਤੋਂ ਹੁਣ ਕਨਵਿਕਟ ਬਣ ਗਈ ਹੈ।
ਹੂੰ
ਹੁਣ ਕੁਆਂਟਮ ਆਫ ਸੈਂਟੈਂਸ ਤੇ ਗੱਲ ਹੋਣੀ ਸੀਗੀ। ਕੁਆਂਟਮ ਆਫ ਸੈਂਟੈਂਸ ਸਾਡੀ ਮੰਡੇ ਵੀ ਔਰ ਟਿਊਜ਼ਡੇ, ਸਾਡੇ ਦੋ ਦਿਨ ਆਰਗੂਮੈਂਟ ਲਗਾਤਾਰ ਚੱਲੀ ਹੈ।
ਹੂੰ
ਜਦੋਂ ਆਰਗੂਮੈਂਟ ਸਾਡੀ ਹੋਈ, ਅਸੀਂ ਇੱਕ ਹਿਸਟਰੀ ਦੇ ਵਿੱਚ ਲੈ ਗਏ ਜੱਜ ਸਾਹਿਬ ਨੂੰ ਕਿ ਜੱਜ ਸਾਹਿਬ, ਇਹ ਜਿਹੜਾ ਬਾਰ-ਬਾਰ ਇੱਕ ਜਿਹੜਾ ਇਨਸੀਡੈਂਟ ਹੋਇਆ ਹੋਇਆ,
ਹੂੰ
ਇਹ ਚੰਗੇਜ਼ ਖਾਨ ਦੇ ਵੇਲੇ ਹੋਇਆ ਸੀਗਾ। ਉਦੋਂ ਜਿਹੜੇ ਦੋਸ਼ੀ ਸੀਗੇ ਉਹਨੂੰ ਚੰਗੇਜ਼ ਖਾਨ ਜਿਹੜਾ ਜਿਉਂਦੇ ਨੂੰ ਥੱਲੇ ਦੱਬ ਕੇ ਮਾਰਦੇ ਸੀਗੇ। ਤੇ ਉਸ ਤੋਂ ਬਾਅਦ ਜਦੋਂ ਮੁਗਲ ਰਾਜ ਇੰਡੀਆ ਚ ਆਇਆ ਹੈਗਾ, ਜਦੋਂ ਅਟੈਕ ਕੀਤਾ ਇੰਡੀਆ ਦੇ ਵਿੱਚ, ਤੇ ਸਾਡੇ ਦਸਮ ਗੁਰੂ ਪਾਕ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਇਹਨਾਂ ਨੇ ਨੀਹਾਂ ਵਿੱਚ ਚਿਣਾਇਆ ਸੀਗਾ ਜਿਉਂਦਿਆਂ ਨੂੰ। ਔਰ ਉਸ ਤੋਂ ਬਾਅਦ ਦੇਖੋ ਤਕਰੀਬਨ ਸਵਾ ਤਿੰਨ ਸੌ ਸਾਲ ਹੋ ਗਏ ਨੇ ਆਲਮੋਸਟ, ਤੇ ਇੰਨੇ ਸਾਲਾਂ ਬਾਅਦ ਇਹ ਇਨਸੀਡੈਂਟ ਹੋਇਆ ਜਿਸ ਕਿ ਜਿਉਂਦੇ ਜਾਗਦੇ ਬੱਚੇ ਨੂੰ ਮਿੱਟੀ ਦੇ ਵਿੱਚ ਜਿਉਂਦੇ ਨੂੰ ਦਬਤਾ ਗਿਆ, ਉਹ ਵੀ ਢਾਈ ਪੌਣੇ ਤਿੰਨ ਸਾਲ ਦੇ ਬੱਚੇ ਨੂੰ। ਸੈਂਟੀਮੈਂਟਸ ਬਹੁਤ ਫਲੋ ਕਰਦੇ ਸੀਗੇ। ਉਹ ਸੈਂਟੀਮੈਂਟਸ ਦੇ ਵਿੱਚ ਇਹਨੂੰ ਹੁਣ ਪਤਾ ਲੱਗ ਗਿਆ ਸੀਗਾ ਕਿ ਜੱਜ ਸਾਹਿਬ ਨੇ ਜਦੋਂ ਕਨਵਿਕਟ ਕਰਤਾ ਤੇ ਹੁਣ ਸਜ਼ਾ ਜਿਹੜੀ ਹੈ ਕੈਪੀਟਲ ਪਨਿਸ਼ਮੈਂਟ ਹੋਣ ਦੇ ਪੂਰੇ ਅਸਾਰ ਹੈ।
ਹੂੰ
ਸਾਡੀ ਆਰਗੂਮੈਂਟ ਸੁਣਤੀ। ਫਿਰ ਉਹਨੇ ਦਰਖਾਸਤ ਦਿੱਤੀ ਜੱਜ ਸਾਹਿਬ ਨੂੰ ਕਿ ਦੇਖੋ ਜੀ, ਮੈਂ ਇੱਕ ਡਿਵੋਰਸੀ ਹਾਂ, ਮੇਰੇ ਦੋ ਬੱਚੇ ਹੈ ਤੇ ਮੇਰੇ ਪਿਤਾ ਦੀ ਡੈਥ ਹੋ ਗਈ ਹੈ, ਤੇ ਇਸ ਕਰਕੇ ਮੈਨੂੰ ਜਿਹੜੀ ਹੈਗੀ ਸਜ਼ਾ ਜਿਹੜੀ ਘੱਟੋ ਘੱਟ ਦਿੱਤੀ ਜਾਵੇ।
ਹੂੰ
ਇਹ ਉਹਦੇ ਲਾਸਟ ਜਿਹੜੀ ਦੀ ਐਪਲੀਕੇਸ਼ਨ ਸੀ।
ਜਿਹਨੇ ਜਿਹਨੇ ਜਿਉਂਦਾ ਇੱਕ ਬੱਚਾ ਮਾਸੂਮ ਢਾਈ ਸਾਲ ਦਾ ਦੱਬਤਾ, ਧਰਤੀ ਦੇ ਵਿੱਚ ਮਾਰਤਾ, ਤੇ ਉਹਨੇ ਆਪਣੇ ਬੱਚਿਆਂ ਦਾ ਹੀ ਹਵਾਲਾ ਦਿੱਤਾ।
ਹਵਾਲਾ ਦਿੱਤਾ।
ਹੂੰ ਹੂੰ ਔਰ ਹੂੰ ਤੁਸੀਂ ਕੰਪਲੀਟ ਕਰ ਲਓ ਜੀ।
ਹਾਂਜੀ, ਲੇਕਿਨ ਜੱਜ ਸਾਹਿਬ ਨੇ ਸਾਰਾ ਕੁਝ ਸੁਣ ਕੇ ਨਾ ਉਹਦਾ ਜਿਹੜਾ ਹਾਵ ਭਾਵ ਦੇਖਿਆ ਹੈਗਾ ਕਿ ਉਹ ਟ੍ਰਾਇਲ ਦੇ ਵਿੱਚ ਜਦੋਂ ਅਸੀਂ ਅਕਿਊਜ਼ ਨੂੰ ਦੇਖਦੇ ਹਾਂ ਨਾ, ਸਾਨੂੰ ਉਹਦੀ ਮੈਂਟਲ ਕੰਡੀਸ਼ਨਸ ਦਾ ਪਤਾ ਲੱਗ ਜਾਂਦਾ ਹੈ। ਬੜੀ ਸਟੱਬੌਰਨ ਲੇਡੀ ਸੀਗੀ। ਦੇਖੋ, ਉਹਦੇ ਅੱਜ ਵੀ ਉਹਦੇ ਨਾ ਦਿਮਾਗ ਤੇ ਕੋਈ ਸ਼ਿਕਨ ਨਹੀਂ ਸੀਗੀ ਕਿ ਮੈਂ ਕੋਈ ਗਲਤ ਕੰਮ ਕੀਤਾ। ਤੇ ਮੇਰੇ ਹਿਸਾਬ ਨਾਲ ਇੱਕ ਹਿਊਮਨ ਸਾਈਕੋਲੋਜੀ ਹੈ, ਤੇ ਜੱਜ ਸਾਹਿਬ ਜਿਹੜੇ ਹੈਗੇ ਆ ਉਹਨਾਂ ਨੇ ਹਿਊਮਨ ਸਾਈਕੋਲੋਜੀ ਪੜ੍ਹ ਲਈ, ਉਹਦਾ ਫੇਸ ਦੇਖ ਰਹੇ ਸੀ ਬੜੇ ਧਿਆਨ ਨਾਲ। ਸਾਹਮਣੇ ਬੁਲਾ ਕੇ ਉਹਨੂੰ ਪੁੱਛਿਆ ਉਹਨਾਂ ਨੇ ਕਿ ਤੂੰ ਕਹਿਣਾ ਚਾਹੁੰਦੀ ਹੈ? ਫਿਰ ਵੀ ਉਹਨੇ ਕੁਝ ਨਹੀਂ ਬੋਲਿਆ। ਆਪਣੇ ਅੰਦਰ ਜਿਹੜੀ ਉਹਦਾ ਗੁੱਸਾ ਹੈਗਾ, ਪਤਾ ਨਹੀਂ ਕਿਸ ਚੀਜ਼ ਦਾ ਗੁੱਸਾ ਹੈ, ਉਹ ਗੁੱਸਾ ਉਹਨੇ ਜ਼ਾਹਰ ਜਿਹਾ ਦਿਖਾਇਆ ਆਪਣੇ ਫੇਸ ਤੇ। ਤੇ ਜੱਜ ਸਾਹਿਬ ਨੇ ਉਹ ਜਿਹੜੀ ਦਰਖਾਸਤ ਉਹਦੀ ਰੱਦ ਕੀਤੀ। ਰੱਦ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਜਿਹੜੇ ਤਿੰਨ ਆਫੈਂਸ ਸੀਗੇ, ਤਿੰਨਾਂ ਦੇ ਵਿੱਚ ਅੱਜ ਫੈਸਲਾ ਸੁਣਾਇਆ।
ਘੁੰਮਣ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ ਬਾਡੀ ਲੈਂਗੁਏਜ ਦੀ, ਇਹ ਵੀ ਇੱਕ ਤਰ੍ਹਾਂ ਦੇ ਨਾਲ ਬਹੁਤ ਮੇਜਰ ਪਾਰਟ ਪਲੇ ਕਰਦੀ ਹੈ, ਕਿਉਂਕਿ ਜਿਵੇਂ ਤੁਸੀਂ ਦੱਸਿਆ ਸੱਤਰ ਤੋਂ ਅੱਸੀ ਤਰੀਕਾਂ ਪਈਆਂ ਨੇ, ਪੱਤਰਕਾਰ ਬਹੁਤ ਫੋਲੋ ਕਰਦੇ ਰਹੇ ਨੇ, ਔਰ ਉਹ ਦੱਸਿਆ ਜਾਂਦਾ ਕਿ ਜਿਹੜੀ ਉਹ ਲੇਡੀ ਹੈ, ਜਿਹੜੀ ਨੀਲਮ ਜਿਹਨੂੰ ਸਜ਼ਾ ਹੋਈ ਹੈ, ਬੇਹੱਦ ਬਦਤਮੀਜ਼ ਕਿਸਮ ਦੀ, ਸਨਕੀ ਕਿਸਮ ਦੀ ਲੇਡੀ ਕਿਹਾ ਜਾਂਦਾ ਕਿ ਉਹ ਮਤਲਬ ਪੱਤਰਕਾਰਾਂ ਦੇ ਨਾਲ ਵੀ ਪੁੱਠਾ ਜਿਵੇਂ ਬੋਲ ਦੇਣਾ, ਕੋਈ ਉਸ ਨੂੰ ਮਲਾਲ ਨਾਮ ਦੀ ਤਾਂ ਕਹਿੰਦੇ ਚੀਜ਼ ਹੀ ਨਹੀਂ ਸੀ ਕੋਈ ਵੀ।
ਬਹੁਤ ਸਟੱਬੌਰਨ ਹੈ ਜੀ, ਮੈਂ ਜਿੰਨੀ ਵਾਰ ਉਹਨੂੰ ਦੇਖਿਆ ਹੈਗਾ, ਵੈਰੀ ਸਟੱਬੌਰਨ ਲੇਡੀ। ਉਹਦੇ ਦਿਮਾਗ ਦੇ ਵਿੱਚ ਕੋਈ ਭੂਤ ਸਵਾਰ ਸੀਗਾ, ਜਿਵੇਂ ਉਹਨੇ ਕੋਈ ਐਕਟ ਕਰ ਕੀਤਾ, ਉਹਨੂੰ ਕੋਈ ਰਿਮੋਰਸ ਨਹੀਂ ਸੀਗਾ ਕਿ ਮੈਂ ਮਰਡਰ ਕਰਤਾ ਤੇ ਮੈਨੂੰ ਇਹਦਾ ਕੋਈ ਦੁੱਖ ਹੋਇਆ।
ਉਹ ਇਹ ਕਰ ਦਿਖਾਣਾ ਚਾਹੁੰਦੀ ਸੀਗੀ ਕਿ ਮੈਨੂੰ ਇਹਦਾ ਕੋਈ ਫਰਕ ਨਹੀਂ ਪਿਆ।
ਹੂੰ
ਔਰ ਜਿਹੜਾ ਇਹੀ ਚੀਜ਼ ਹੈਗੀ ਨੇ ਬਾਡੀ ਲੈਂਗੁਏਜ ਦੀ ਆਪਾਂ ਗੱਲ ਕਰਦੇ ਹਾਂ ਤਾਂ ਜੱਜ ਸਾਹਿਬ ਕੀ ਪੂਰਾ ਕੋਰਟ ਜਿਹੜੇ ਹੈਗੇ ਆ, ਸਾਰੇ ਉੱਥੋਂ ਦਾ ਅਮਲਾ ਹੁੰਦਾ ਹੈ ਸਾਡੇ, ਉਹ ਵੀ ਇਹ ਨੋਟ ਚੀਜ਼ ਕਰਦਾ ਹੁੰਦਾ ਸੀਗਾ ਕਿ ਇਹਦੇ ਬਾਡੀ ਲੈਂਗੁਏਜ ਇਦਾਂ ਦੀ ਹੈਗੀ ਹੈ, ਸਟੱਬੌਰਨ ਜੀ ਹੈਗੀ ਹੈ ਔਰ ਇਹਨੂੰ ਕੋਈ ਦੁੱਖ ਨਹੀਂ ਹੈਗਾ ਕਿ ਮੈਂ ਮਰਡਰ ਬੱਚੇ ਦਾ ਢਾਈ ਸਾਲ ਪੌਣੇ ਤਿੰਨ ਸਾਲ ਦੇ ਬੱਚੇ ਦਾ ਮੈਂ ਮਰਡਰ ਕਰਕੇ ਆਈ ਹਾਂ।
ਹੂੰ
ਬੜਾ ਨਾ ਦੁੱਖ ਹੁੰਦਾ ਹੈ ਇੱਕ ਜਦੋਂ ਇਹ ਚੀਜ਼ਾਂ ਦੇਖੀ ਦੀਆਂ। ਮੇਰਾ ਤਾਂ ਆਪਣਾ ਕਿਉਂਕਿ ਨਾ ਦਿਲ ਜਿਹੜਾ ਹੈਗਾ ਵਾ ਟ੍ਰਾਇਲ ਦੇ ਵਿੱਚ ਬੜਾ ਇਮੋਸ਼ਨਲ ਜਿਹਾ।
ਤੁਸੀਂ- ਤੁਸੀਂ- ਤੁਸੀਂ ਅੱਜ ਵੀ ਜਦੋਂ ਉਹ ਉਹ ਬਹੁਤ ਭਾਵੁਕ ਪਲ ਸੀਗਾ, ਲੋਕ ਲੋਕਾਂ ਨੇ ਵੀ ਅੱਖਾਂ ਭਰੀਆਂ ਔਰ ਜਦੋਂ ਤੁਹਾਡੇ ਅ, ਤੁਹਾਨੂੰ ਧੰਨਵਾਦ ਕਰਦੇ ਨੇ ਹੇਠਾਂ ਝੁੱਕ ਕੇ ਉਹਦੇ ਫਾਦਰ Dilroz ਦੇ, ਤੁਸੀਂ ਗਲ ਨਾਲ ਲਾਉਂਦੇ ਹੋ ਉਹਨਾਂ ਨੂੰ ਚੱਕ ਕੇ।
ਅਸਲ 'ਚ ਬੜਾ ਨਾ ਇਹ ਢਾਈ ਸਾਲ ਦਾ ਸਫ਼ਰ ਸਾਡਾ ਇਮੋਸ਼ਨਲ ਸਫ਼ਰ ਹੈ, ਕਿਉਂਕਿ ਮੈਂ ਨਾ ਹਮੇਸ਼ਾ ਆਪਣੇ ਨੂੰ ਸਮਝਦਾ ਸੀਗਾ ਕਿ ਮੇਰੇ ਆਪਣੇ ਬੱਚੇ ਹੈਗੇ ਆ ਤੇ ਲੁਧਿਆਣਾ ਕੀ ਪੂਰੇ ਵਰਲਡ ਦੇ ਵਿੱਚ ਜਿਨ੍ਹਾਂ ਦੇ ਬੱਚੇ ਹੈਗੇ ਆ, ਉਹ ਆਪਣੇ ਆਪ ਨੂੰ Dilroz ਦੇ ਮਾਤਾ ਪਿਤਾ ਦੀ ਜਗ੍ਹਾ ਰੱਖਦੇ ਸੀਗੇ।
ਹੂੰ
ਨੀਂਦ ਨਹੀਂ ਸੀ ਆ ਰਹੀ ਟ੍ਰਾਇਲ ਦੇ ਵਿੱਚ, ਸੱਚੀ ਗੱਲ ਦੱਸਾਂ ਮੈਂ।
ਤੁਹਾਨੂੰ?
ਹਾਂ, ਨੀਂਦ ਨਹੀਂ ਆਈ ਹੈਗੀ। ਕੱਲ ਵੀ ਨੀਂਦ ਨਹੀਂ ਆਈ, ਰਾਤ ਨੂੰ ਵੀ ਸੋਚਿਆ ਕੀ ਕਰਨਾ ਕੀ ਨਹੀਂ ਕਰਨਾ, ਕਿਉਂਕਿ ਇੱਕ ਇਮੋਸ਼ਨਸ ਨਾ ਜਿਵੇਂ ਕਹਿੰਦੇ ਆ ਨਾ ਪੋਲਿਟਿਕਸ ਜਿਹਨੂੰ ਕਹਿ ਦਿੰਦਾ ਮੈਂ, ਪੋਲਿਟਿਕਸ ਕਹਿੰਦੇ ਸੱਥਾਂ ਤੋਂ ਚੱਲਦੀ ਹੈ, ਤਾਂ ਬੱਚਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਕਿਚਨ ਤੋਂ ਚੱਲਦੀ ਹੈ, ਮਦਰ ਦੀ ਕਿਚਨ ਤੋਂ ਚੱਲਦੀ ਹੈ, ਮਦਰ ਦੇ ਢਿੱਡੋਂ ਚੱਲਦੀ ਹੈ।
ਹੂੰ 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 ਹੂੰ
ਹਰ ਇੱਕ ਪਰਿਵਾਰ ਦੇ ਵਿੱਚ ਮੈਂ ਜਦੋਂ ਨਿਕਲਦਾ ਸੀਗਾ ਤੇ ਮੈਨੂੰ ਮੇਰੇ ਮਹੱਲੇ ਵਾਲੇ ਪੁੱਛਦੇ ਸੀਗੇ ਕਿ ਕੀ ਬਣਿਆ।
ਹੂੰ ਹੂੰ
ਮੇਰੇ ਮਾਤਾ ਜੀ ਮੈਨੂੰ ਪੁੱਛਦੇ ਸੀਗੇ, ਅੱਜ ਮੈਨੂੰ ਸਵੇਰੇ ਪੁੱਛਿਆ ਉਹਨਾਂ ਨੇ, ਕਹਿੰਦੇ ਕੀ ਬਣਨਾ ਅੱਜ, ਦੱਸ ਕੀ ਕਰਨਾ। ਮੈਂ ਕਿਹਾ
ਨਹੀਂ ਤਾਂ ਨਹੀਂ ਤਾਂ ਆਮ ਕੇਸ 'ਚ ਕਦੇ ਤੁਹਾਡੇ ਮਦਰ ਨੇ ਨਹੀਂ ਪੁੱਛਿਆ।
ਹਜ਼ਾਰਾਂ ਕੇਸ ਕਰ ਲਏ ਜੀ, ਹਜ਼ਾਰਾਂ ਕੇਸ ਕਰ ਲਏ, ਅੱਜ ਤੱਕ ਪੁੱਛ- ਕਦੇ ਕਿਸੇ ਨੇ ਪੁੱਛਿਆ ਨਹੀਂਗਾ।
ਹੂੰ
ਇੱਕ ਹਰ ਇੱਕ ਘਰ ਦੇ ਵਿੱਚ ਇਮੋਸ਼ਨਸ ਫਲੋ ਕਰ ਰਿਹਾ ਹੈ ਕਿ ਭਾਈ ਇਹਦੇ ਵਿੱਚ ਨਾ ਕੋਈ ਸਜ਼ਾ ਹੋਣੀ ਚਾਹੀਦੀ।
ਮਿਸਾਲੀ ਸਜ਼ਾ ਹੋਵੇ।
ਮੈਂ ਕੱਲ ਖਬਰ ਪੜ੍ਹ ਰਿਹਾ ਸੀਗਾ, ਕਹਿੰਦੇ ਕਿ ਤਕਰੀਬਨ ਸਤਾਰਾਂ ਲੱਖ ਵਿਊ ਆਏ ਹੈਗੇ ਇੱਕ ਦਿਨ ਦੇ ਵਿੱਚ, ਕਮੈਂਟ ਆਏ ਹੈ ਕਿ ਇਹਦੇ ਡੈਥ ਪੈਨਲਟੀ ਹੋਣੀ ਚਾਹੀਦੀ।
Comment. ਹੂੰ ਹੂੰ
ਔਰ ਜਿੰਨਾ ਮੈਂ ਉਹ ਖਬਰ ਪੜ੍ਹੀ ਤਾਂ ਮੈਂ ਸੱਚੀ ਗੱਲ ਦੱਸਾਂ, ਮੇਰੇ ਕੱਲ ਦਾ ਸ- ਦਿਮਾਗ ਤੇ ਟੈਨਸ਼ਨ ਪੈ ਗਈ ਕਿ ਸਤਾਰਾਂ ਲੱਖ ਬੰਦੇ ਨੂੰ ਦੇਖੋ ਤੇ ਔਰ ਜਿਹੜੇ ਕਹਿੰਦੇ ਤਕਰੀਬਨ ਸਾਢੇ ਤਿੰਨ ਕਰੋੜ ਬੰਦਾ ਜਿਹੜਾ ਇਹਨੂੰ ਫੋਲੋ ਕਰ ਰਿਹਾ, ਉਹ ਸਾਢੇ ਤਿੰਨ ਕਰੋੜ ਪਰਿਵਾਰ ਦਾ ਜਿਹੜਾ ਬੋਝ ਹੈ ਉਹ ਮੇਰੇ ਸਿਰ ਤੇ ਬੈਠਾ ਸੀਗਾ ਕਿ ਅੱਜ ਕੋਈ ਇਦਾਂ ਦਾ ਆਰਡਰ ਹੋ ਗਿਆ ਤਾਂ ਮੈਂ ਤਕਰੀਬਨ ਉਹ ਸਾਢੇ ਤਿੰਨ ਕਰੋੜ ਪਰਿਵਾਰ ਨੂੰ ਕੀ ਸ਼ਕਲ ਦਿਖਾਊਂਗਾ।
ਹੂੰ ਹੂੰ
ਸੋ ਜਦੋਂ ਆਰਗੂਮੈਂਟ ਚੱਲਦੀਆਂ ਹੈਗੀਆਂ, ਆਰਗੂਮੈਂਟ ਦੇ ਵਿੱਚ ਸਾਨੂੰ ਜਿਹੜਾ ਅਸੀਂ ਅਗਰ ਸੌ ਪਰਸੈਂਟ ਦਿੰਦੇ ਹਾਂ ਕੇਸ ਨੂੰ ਤੇ ਸ਼ਾਇਦ ਮੈਨੂੰ ਇਸ ਕੇਸ ਵਿੱਚ ਪੰਜ ਸੌ ਪਰਸੈਂਟ ਦੇਣਾ ਪਿਆ ਆਪਣਾ।
ਹੂੰ ਹੂੰ
ਲਾਅ ਜਿਹੜਾ ਹੈਗਾ, ਰਾਤ ਨੂੰ ਵੀ ਅਸੀਂ ਬੈਠੇ ਲਾਅ ਪੜ੍ਹਦੇ ਹੁੰਦੇ ਸੀਗੇ ਕਿ ਕਿਤੇ ਕੋਈ ਕਮੀ ਨਾ ਰਹਿ ਜਾਵੇ।
ਅੱਛਾ।
ਮੇਰਾ ਜਿੰਨਾ ਆਫਿਸ ਹੈਗਾ ਉਹ ਸਾਰਾ ਇਸੇ ਕੰਮ ਨੂੰ ਲੱਗਿਆ ਸੀਗਾ।
ਤੁਸੀਂ ਅਪ- ਤੁਸੀਂ ਆਪਣੇ ਕਰੀਅਰ ਦੀ ਪੀਕ ਤੇ ਹੋ ਇਸ ਟਾਈਮ, ਜਿੰਨੇ ਤੁਸੀਂ ਕੇਸ ਕੀਤੇ ਵੱਡੇ ਵੱਡੇ, ਤਾਂ ਤਾਂ ਵੀ ਇਹਦੇ ਉੱਤੇ ਐਕਸਟਰਾ ਐਫਰਟ, ਹੋਮਵਰਕ ਕਰਨਾ ਪਿਆ। ਮੈਨੂੰ ਲੱਗਦਾ ਜਿਵੇਂ ਸ਼ੁਰੂਆਤੀ ਦੌਰ ਦੇ ਵਿੱਚ ਕਿਸੇ ਕੇਸ ਦੀ ਪ੍ਰੈਪਰੇਸ਼ਨ ਕਰਦੇ ਹੋਵੋਗੇ।
ਮੇਰੇ ਲਈ ਨਾ ਪਹਿਲੀ ਗੱਲ ਹਰ ਇੱਕ ਕੇਸ ਨਾ ਵਿੱਚ ਸਭ ਮੇਰਾ ਆਪਣਾ ਬੱਚਾ ਬਣ ਜਾਂਦਾ ਹੈ।
ਹੂੰ
I always take it as child.
ਲੇਕਿਨ ਆਹ ਕੇਸ ਥੋੜਾ ਸਪੈਸ਼ਲ ਸੀਗਾ ਕਿਉਂਕਿ ਪਬਲਿਕ ਸੈਂਟੀਮੈਂਟ ਇਨਵੋਲਵ ਸੀਗੇ, ਇੱਕ ਪਬਲਿਕ ਸੈਂਟੀਮੈਂਟ ਇਨਵੋਲਵ ਸੀਗੇ, ਇੱਕ ਪੇਰੈਂਟ ਇਨਵੋਲਵ ਸੀਗੇ ਔਰ ਅਬਵ ਆਲ ਮੇਰੀ ਆਪਣੀ ਫੈਮਿਲੀ ਇਨਵੋਲਵ ਸੀ, ਮੇਰੀ ਆਪਣਾ ਵਾਈਫ, ਮੇਰੀ ਬੇਟੀ, ਮੇਰਾ ਸਨ, ਮੇਰੀ ਡਾਟਰ ਇਨ ਲਾਅ, ਉਹ ਸਾਰਾ ਦਿਮਾਗ ਸੀਗਾ।
ਹੂੰ ਸੈਂਟੀਮੈਂਟਸ ਬਹੁਤ ਸੀ। ਹੂੰ ਹੂੰ
ਰਾਤ ਉਹ ਕੈਨੇਡਾ ਬੈਠੀ ਮੈਨੂੰ ਕਾਲ ਕਰੀ ਜਾਂਦੀ ਸੀ, ਪਾਪਾ ਕੀ ਬਣੂਗਾ, ਕਰੋਗੇ ਕੁਝ?
ਹੂੰ ਅੱਛਾ।
ਸੋ ਇੱਕ ਸੈਂਟੀਮੈਂਟ ਫਲੋ ਕਰ ਰਿਹਾ।
ਹੂੰ
ਜਦੋਂ ਸੈਂਟੀਮੈਂਟ ਫਲੋ ਕਰ ਰਿਹਾ ਨਾ, ਉਦੋਂ ਤੁਸੀਂ ਸੋਚਣ ਲੱਗ ਪੈਂਦੇ ਹੋ ਕਿ ਇਹਦਾ ਕਾਰਨ ਕੀ ਬਣਿਆ, ਕਿ what is the reason ਕਿ ਲੇਡੀ ਨੇ ਕਿਉਂ ਮਾਰਿਆ।
ਹੂੰ ਹੂੰ ਕਿਉਂ ਮਾਰਿਆ?
ਫਿਰ ਮੈਂ ਥੋੜਾ ਜਿਹਾ ਨਾ ਆਪਣਾ ਦਿਮਾਗ ਲਾਇਆ ਕਿ ਸਾਡੇ ਸੁਸਾਇਟੀ 'ਚ ਕਮੀ ਕਿੱਥੇ ਹੈ ਇਸ ਕੇਸ 'ਚ।
ਹੂੰ ਹੂੰ
ਮੈਂ ਅੱਜ ਤੱਕ ਦਿਮਾਗ ਨਹੀਂ ਲਾਇਆ, ਸੱਚੀ ਗੱਲ ਦੱਸਾਂ। ਹਜ਼ਾਰਾਂ ਕੇਸ ਆਏ, ਹਜ਼ਾਰਾਂ ਚਲੇ ਗਏ, ਅਸੀਂ ਕੇਸ ਦਿਮਾਗ ਲਾਉਂਦੇ ਵੀ ਨਹੀਂ ਹੈਗੇ।
ਹੂੰ
ਲੇਕਿਨ ਇਸ ਕੇਸ ਦੇ ਵਿੱਚ ਮੈਂ ਜਦੋਂ ਦਿਮਾਗ ਲਗਾਇਆ ਤਾਂ ਮੈਨੂੰ ਲੱਗਿਆ ਕਿ ਸਾਡਾ ਬਹੁਤ ਵੱਡਾ ਫੇਲੀਅਰ ਪੋਲੀਟੀਕਲ ਸਿਸਟਮ ਕਰਕੇ ਹੈ।
ਹੂੰ
ਸਾਡੇ ਜਿਹੜੇ ਪੋਲੀਟੀਸ਼ੀਅਨਸ ਨੇ
ਹੂੰ
ਉਹ ਵੋਟਸ ਨੂੰ ਜਿਹੜੇ ਆ ਨਾ ਪੋਲਰਾਈਜ਼ ਕਰਨ ਦੇ ਚੱਕਰ 'ਚ ਬੈਠੇ ਆ।
ਹੂੰ
ਸਾਡੇ ਪੋਲੀਟੀਸ਼ੀਅਨ ਸੈਂਟੀਮੈਂਟ ਭੁੱਲ ਗਏ।
ਹੂੰ
ਉਹ ਭੁੱਲ ਗਏ ਕਿ ਜਿਹੜੀ ਇੰਡੀਅਨ ਡੈਮੋਕ੍ਰੇਸੀ ਕੀ ਹੈ, ਉਹ ਭੁੱਲ ਗਏ ਕਿ ਇੰਡੀਅਨ ਫੈਡਰਲ ਸਿਸਟਮ ਕੀ ਹੈ, ਉਹ ਭੁੱਲ ਗਏ ਕਿ ਸਾਡਾ ਸੋਸ਼ਲ ਸਟਰਕਚਰ ਕੀ ਹੈ।
ਹੂੰ ਹੂੰ
ਸਾਡਾ ਸੋਸ਼ਲ ਸਟਰਕਚਰ ਸਾਡਾ ਭਾਈਚਾਰਾ ਹੈ।
ਹੂੰ
ਸਾਡਾ ਉਹ ਸੋਸ਼ਲ ਸਟਰਕਚਰ ਹੈ ਜਿਹਦੇ ਵਿੱਚ ਕੀ ਸਾਡਾ ਪਰਿਵਾਰ ਨੇ ਤਾਂ ਬਾਅਦ ਚ ਆਉਣਾ ਹੈ, ਲੇਕਿਨ ਸਾਡਾ ਗੁਆਂਢੀ ਸਾਡੇ ਪਹਿਲੇ ਦੁੱਖ ਸੁੱਖ 'ਚ ਖੜਾ ਹੁੰਦਾ ਹੈ।
ਹੂੰ
ਅੱਜ ਮਾਂ, ਭੈਣ, ਧੀ, ਪੁੱਤ, ਪਿਓ, ਦਾਦਾ, ਭੂਆ, ਮਾਮਾ, ਮਾਮੀ ਅੱਜ ਆਪਣੇ ਗੁਆਂਢ 'ਚ ਆਪਣੇ ਬੱਚੇ ਨੂੰ ਛੱਡ ਕੇ ਜਾ ਕੇ ਛੱਡਣ ਰਾਜੀ ਨਹੀਂ ਸੀਗੇ ਕਿ ਆਹ ਕੇਸ ਦੇਖ ਕੇ ਕਿ ਕੱਲ ਸਾਡੇ ਬੱਚੇ ਨਾਲ ਕਿ ਇਦਾਂ ਦਾ ਇੰਸੀਡੈਂਟ ਹੋ ਜਾਵੇ।
ਹੂੰ ਵਿਸ਼ਵਾਸ ਉੱਠ ਗਿਆ। ਹੂੰ ਹੂੰ
ਔਰ ਇਹਦੀ ਰਿਸਪੌਂਸਿਬਿਲਟੀ ਕਿਹਦੀ ਹੈ?
ਹੂੰ
ਜਿਹੜੇ ਸਾਡੇ ਰਿਪਰੈਜ਼ੈਂਟੇਟਿਵਸ ਹੈ।
ਹੂੰ
ਅੱਜ ਸਾਡੇ ਰਿਪਰੈਜ਼ੈਂਟੇਟਿਵ ਵੋਟ ਬੈਂਕ ਕਰਨ ਵਾਸਤੇ ਝੂਠ ਬੋਲਦੇ ਹੈ, ਕੋਈ ਗੁਰਦੁਆਰਿਆਂ ਜਾਂਦਾ, ਕੋਈ ਮੰਦਰਾਂ ਜਾਂਦਾ, ਝੂਠ ਬੋਲਦੇ ਹੈ, ਫਿਰ ਪੰਜ ਪੰਜ ਦਸ ਦਸ ਸਾਲ ਸ਼ਕਲਾਂ ਨਹੀਂ ਦਿਖਾਉਂਦੇ ਹੈਗੇ। ਕਿਆ ਉਹਨਾਂ ਨੂੰ ਡਿਊਟੀ ਨਹੀਂ ਹੈਗੀ ਉਹਨਾਂ ਦੀ? ਕਿਆ ਉਹ ਡਿਊਟੀ ਬਾਉਂਡ ਨਹੀਂ ਹੈਗੇ ਕਿ ਜਿਹੜੇ ਲੋਕਾਂ ਨੇ ਸਾਨੂੰ ਵੋਟ ਪਾਈ ਹੈ, ਜਿਹੜੀ ਸੁਸਾਇਟੀ ਨੂੰ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਅਸੀਂ ਉਹਨਾਂ ਨਾਲ ਦੁੱਖ ਸੁੱਖ 'ਚ ਖੜੀਏ?
ਹੂੰ ਹੂੰ
ਢਾਈ ਸਾਲ ਦੇ ਵਿੱਚ ਉਸ ਪਰਿਵਾਰ ਦੇ ਵਿੱਚ ਸਾਡੇ ਲੁਧਿਆਣੇ ਦਾ ਕੋਈ ਐਮਐਲਏ, ਕੋਈ ਐਮਪੀ ਜਾ ਕੇ ਉਹਨੂੰ ਕੋਈ ਸਤਿ ਸ਼੍ਰੀ ਅਕਾਲ ਬੁਲਾਉਣ ਨਹੀਂ ਗਿਆ।
ਹੂੰ ਹੂੰ ਹੂੰ
ਔਰ ਜਦੋਂ ਫੈਸਲਾ ਹੋਇਆ, ਮੈਂ ਬੜਾ ਹੈਰਾਨ ਰਹਿ ਗਿਆ ਕਿ ਪੋਲੀਟੀਸ਼ੀਅਨਾਂ ਦਾ ਉੱਥੇ ਤਾਂਤਾ ਲੱਗਿਆ ਹੋਇਆ ਸੀ ਆਪਣੀ ਫੋਟੋ ਖਿਚਾਉਣ ਵਾਸਤੇ।
ਹੂੰ
ਇੱਕ ਸਾਡਾ ਸੋਸ਼ਲ ਵੈਬ ਸਿਸਟਮ ਖਤਮ ਹੋ ਰਿਹਾ।
ਇਹ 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 ਜਿਹੜਾ ਸਾਰਾ ਤੁਸੀਂ ਚੀਜ਼ਾਂ ਕੋਟ ਕੀਤੀਆਂ, ਇਹਦੇ ਇਹਦਾ ਵੀ ਵੱਡਾ ਇੱਕ ਇੰਪੈਕਟ ਹੈਗਾ ਇਹਨਾਂ ਚੀਜ਼ਾਂ ਨੂੰ ਲੈ ਕੇ।
ਬਹੁਤ ਵੱਡਾ ਇੰਪੈਕਟ ਹੈ।
ਹੂੰ
ਜਦੋਂ ਅਸੀਂ ਪਰਸੋਂ ਅੱਜ ਆਰਗੂਮੈਂਟ ਕੰਕਲੂਡ ਕੀਤੀ ਹੈ ਅਸੀਂ ਕੁਆਂਟਮ ਦੇ ਉੱਤੇ, ਉਹਦੇ ਵਿੱਚ ਬਕਾਇਦਾ ਮੈਂ ਗੁਰਬਾਣੀ ਦੀਆਂ ਰੈਫਰੈਂਸ ਦਿੱਤਾ, ਮੈਂ ਗੀਤਾ ਦਾ ਰੈਫਰੈਂਸ ਦਿੱਤਾ, ਮੈਂ ਕੁਰਾਨ ਚੋਂ ਰੈਫਰੈਂਸ ਦਿੱਤਾ
ਹੂੰ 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 ਹਾਂ
ਕਿਉਂਕਿ ਸਾਡੇ ਜਿਹੜੇ ਮਜ਼ਹਬ ਬਾਅਦ ਚ ਆਉਂਦੇ ਆ, ਲੇਕਿਨ ਜਿਹੜੀਆਂ ਸਾਡੀਆਂ ਹੋਲੀ ਬੁੱਕਸ ਹੈਗੀਆਂ, ਜਿਹੜੇ ਸਾਡੇ ਗ੍ਰੰਥ ਹੈਗੇ ਆ, ਉਹਨਾਂ ਵਿੱਚ ਲਿਖਿਆ ਹੋਇਆ ਇਸ ਚੀਜ਼ਾਂ ਬਾਰੇ ਕਿ ਜਿਹੜਾ ਅੱਜ ਸੁਸਾਇਟੀ ਦੇ ਵਿੱਚ ਨਿਗਾਰ ਕਿਵੇਂ ਆ ਰਿਹਾ ਹੈਗਾ ਔਰ ਉਹਨੂੰ ਸੁਧਾਰਨਾ ਕਿਵੇਂ। ਉਹਦੇ ਸਾਡੇ ਜਿਹੜੇ ਹੈਗੇ ਆ, ਸਾਨੂੰ ways and means of life ਦਿੱਤੇ ਹੋਏ ਆ, ਸਾਨੂੰ ਗਾਈਡਲਾਈਨਸ ਦਿੱਤੀਆਂ ਹੋਈਆਂ।
ਮੈਨੂੰ ਲੱਗਦਾ ਕਿ ਉਹਨਾਂ ਚੀਜ਼ਾਂ ਤੋਂ ਦੂਰ ਹੋਣਾ, ਇਹ ਇਹ ਉਹਦੇ ਆਫਟਰ ਇਫੈਕਟ ਨੇ ਇਹ ਚੀਜ਼ਾਂ।
ਇਹ ਬਹੁਤ ਜ਼ਿਆਦਾ ਆਫਟਰ, ਔਰ ਇਹਦਾ ਰਿਸਪੌਂਸਿਬਲ ਕੌਣ ਹੈ? ਮੈਂ ਫਿਰ ਵੀ ਦੁਬਾਰਾ ਕਹੂੰਗਾ, ਇਹਦੀ ਰਿਸਪੌਂਸਿਬਿਲਟੀ ਸਿਰਫ ਸਾਡੇ ਪੋਲੀਟੀਸ਼ੀਅਨਸ ਹੈ, ਜਿਹੜੇ ਸਿਰਫ ਆਪਣੀ ਮਨਮਰਜ਼ੀ ਨਾਲ, ਸਿਰਫ ਆਪਣੀ ਲੋੜ ਦੇ ਵੋਟਾਂ ਮੰਗਣ ਆ ਜਾਂਦੇ ਆ। ਤੁਸੀਂ ਅੱਜ ਵੇਖੋ, ਆਹ ਬੰਦਾ ਏ ਨਹੀਂ ਤਾਂ ਬੀ ਪਾਰਟੀ ਜੁਆਇਨ ਕਰ ਲਈ, ਇਲੈਕਸ਼ਨ ਖੜਨੀ ਆ, ਬੀ ਤੋਂ ਸੀ ਤੇ ਜਾ ਕੇ ਇਲੈਕਸ਼ਨ ਜੁਆਇਨ ਕਰ ਲਈ। ਆਹ ਕਰ ਬਈ, ਤੁਸੀਂ ਇਲੈਕਸ਼ਨ ਕਰਦੇ ਹੋ, ਰਿਪਰੈਜ਼ੈਂਟ ਕਰਦੇ ਹੋ ਸੁਸਾਇਟੀ ਨੂੰ। ਲੁਧਿਆਣੇ ਵਿੱਚ ਸਤਾਰਾਂ ਲੱਖ ਵੋਟਰ ਹੈ। ਸਤਾਰਾਂ ਲੱਖ ਵੋਟਰ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਰਿਪਰੈਜ਼ੈਂਟ ਕਰਨ ਤੋਂ ਪਹਿਲੇ ਲੋਕਾਂ ਨੂੰ ਤਾਂ ਦੇਖੋ ਜਿਹਨਾਂ ਨੂੰ ਰਿਪਰੈਜ਼ੈਂਟ ਕਰ ਰਹੇ ਆ। ਅੱਜ ਸਾਡਾ ਜੁਡੀਸ਼ੀਅਲ ਸਿਸਟਮ ਆਪਣੀ ਓਨੈਸਟਲੀ ਕੰਮ ਕਰ ਰਿਹਾ, ਪੁਲਿਸ ਸਿਸਟਮ ਓਨੈਸਟਲੀ ਤਾਂ ਨਹੀਂ ਕੰਮ ਕਰ ਸਕ ਰਿਹਾ ਕਿਉਂਕਿ ਇਹ ਪੋਲੀਟੀਸ਼ੀਅਨ ਦੀ ਡਾਇਰੈਕਟ ਇੰਟਰਫੇਰੈਂਸ ਹੈ। ਸਾਡੀ ਪੁਲਿਸ ਬਹੁਤ ਇਮਾਨਦਾਰ ਪੁਲਿਸ ਹੈ, ਮੈਂ ਹਰ ਜਗ੍ਹਾ ਇਹ ਗੱਲ ਕਹਿਣਾ। ਠੀਕ ਹੈ, ਹਰ ਜਗ੍ਹਾ ਬਲੈਕ ਸ਼ੀਪਸ ਹੁੰਦੇ ਹੈਗੇ ਆ, ਲੇਕਿਨ ਇਹਨਾਂ ਨੂੰ ਇੰਡੀਪੈਂਡੈਂਸ ਦੇਣੀ ਚਾਹੀਦੀ ਹੈ। ਕੌਣ ਇੰਡੀਪੈਂਡੈਂਸ ਦੇ ਰਿਹਾ? ਕਿਆ ਪੋਲੀਟੀਸ਼ੀਅਨ ਦਾ ਕੰਮ ਜਿਹੜਾ ਲੋਕਾਂ ਨਾਲ ਖੜਨਾ ਹੈ, ਉਹ ਕਿਆ ਲੋਕਾਂ ਨੂੰ ਛੱਡ ਕੇ ਆਪਣੇ ਚਾਰ ਚਮਚਿਆਂ ਨਾਲ ਖੜ ਕੇ ਇਨਸਾਫ ਦਵਾ ਰਹੇ ਲੋਕਾਂ ਨੂੰ? ਬਲੈਕਮੇਲਿੰਗ ਚੱਲ ਰਹੀ ਹੈ।
ਅੱਛਾ ਘੁੰਮਣ ਸਾਹਿਬ, ਆਪਾਂ ਥੋੜਾ ਜਿਹਾ ਜੇ ਚਲੋ ਅੱਜ ਇਹ ਅੰਜਾਮ ਤੱਕ ਕੇਸ ਪਹੁੰਚਿਆ, ਮੈਨੂੰ ਇੱਕ ਇੱਕ ਚੀਜ਼ ਇਹ ਵੀ ਦੱਸੋ, ਇੱਕ ਇਹ ਇਸ ਚੀਜ਼ ਦੀ ਬਹੁਤ ਕਿਉਰਿਓਸਿਟੀ ਹੈ, ਜਿਹੜੀ ਜਿਹੜੀ ਇਹ ਅਕਿਊਜ਼ਡ ਸੀਗੀ ਨੀਲਮ, ਜਿਹੜੀ ਜਿਹਨੇ ਇਹ ਪਾਪ ਕੀਤਾ ਜਾਂ ਕਹਿ ਲਓ ਬਹੁਤ ਵੱਡਾ ਇਹ ਕ੍ਰਾਈਮ ਕੀਤਾ, ਇਹਦੇ ਨਾਲ ਤੁਹਾਡਾ ਇੰਟਰੈਕਸ਼ਨ ਜਿਹੜੇ ਪਲ ਹੋਏ ਨੇ ਉਹ ਉਹ ਥੋੜਾ ਜਿਹਾ ਬਿਆਨ ਕਰੋ।
ਸਾਰੀ ਤਕਰੀਬਨ ਆਲਮੋਸਟ ਸਾਰੇ ਤਰੀਕਾ ਤੇ ਮੈਂ ਦੇਖਦਾ ਰਿਹਾ। ਆਮ ਤੌਰ ਤੇ ਜਿਹੜਾ ਦੋਸ਼ੀ ਹੁੰਦਾ ਨਾ, ਉਹ ਕਦੀ ਅੱਖ 'ਚ ਅੱਖ ਮਿਲਾ ਕੇ ਨਹੀਂ ਦੇਖਦਾ
ਹੂੰ ਹੂੰ
ਉਹਨੂੰ, ਕਿਉਂਕਿ ਥੋੜਾ ਹੁੰਦਾ ਕਿ ਮੇਰੇ ਆਪੋਜ਼ਿਟ ਲਾਇਰ ਹੈਗੇ ਆ, ਥੋੜੀ ਸ਼ਰਮ ਹੀ ਹੁੰਦੀ ਹੈ, ਥੋੜੀ ਹਿਆ ਹੁੰਦੀ ਹੈ, ਉਹਨੂੰ ਪਤਾ ਹੁੰਦਾ ਕਿ ਮੇਰੇ ਖਿਲਾਫ ਇਹਨੇ ਅਗਰ ਬੋਲ ਲੜਨਾ ਹੈਗਾ ਤਾਂ ਉਹਦੀ ਕੋਈ ਇੰਡੀਪੈਂਡੈਂਸ ਹੁੰਦੀ ਹੈ। ਲੇਕਿਨ ਜਦੋਂ ਅਸੀਂ ਐਵੀਡੈਂਸ ਕਰਾਉਂਦੇ ਹੁੰਦੇ ਸੀਗੇ ਤਾਂ ਅਸੀਂ ਜਿਵੇਂ ਸਾਈਡ ਤੇ ਖੜੀ ਹੁੰਦੀ ਸੀਗੀ, ਇਹਦੀ ਹਮੇਸ਼ਾ ਜਿਹੜੀ ਅੱਖ ਹੈਗੀ ਹੈ ਨਾ, ਉਹ ਖੜੀ ਹੁੰਦੀ ਤੇ ਸਾਡੇ ਅੱਖ 'ਚ ਅੱਖ ਪਾ ਕੇ ਦੇਖਦੀ ਹੁੰਦੀ ਸੀਗੀ।
ਅੱਛਾ, ਅੱਛਾ।
ਔਰ ਮੈਂ ਨੇ ਕਈ ਵਾਰੀ ਸਰਕਾਰੀ ਵਕੀਲ ਸਾਡੇ ਬੀਡੀ ਗੁਪਤਾ ਜੀ ਨੇ, ਜਿਹੜਾ ਮੇਰੇ ਨਾਲ ਟਰਾਇਲ ਕੀਤਾ ਸੀ, ਇਕੱਠਿਆਂ ਨੇ ਕੀਤਾ, ਉਹਨਾਂ ਨੇ ਵੀ ਗੱਲ ਕਰਨੀ ਕਿ ਦੇਖ ਯਾਰ, ਇਹਨੂੰ ਕੋਈ ਇਸ ਚੀਜ਼ ਦੇ ਕੋਈ ਮਤਲਬ ਰਿਮੋਰਸ ਨਹੀਂ ਹੈਗਾ, ਕੋਈ ਇਹ ਨਹੀਂ ਹੈਗਾ ਕਿ ਮੈਂ ਗਲਤ ਕੰਮ ਕੀਤਾ। ਸਾਡੇ ਦਿਮਾਗ 'ਚ ਆਮ ਤੌਰ ਤੇ ਆਉਂਦੀ ਸੀ।
ਅੱਛਾ, ਅੱਖਾਂ 'ਚ ਅੱਖਾਂ ਪਾ ਕੇ ਕੋਈ ਸ਼ਰਮ ਨਹੀਂ, ਕੋਈ ਅੱਖ ਨੀਵੀਂ?
ਕੋਈ ਸ਼ਰਮ ਨਹੀਂ, ਅੱਖ 'ਚ ਅੱਖ ਪਾ ਕੇ ਦੇਖਦੀ ਸੀਗੀ ਕਿ ਪਤਾ ਨਹੀਂ ਕੀ ਕਰਨਾ ਹੈਗਾ।
ਬਿਲਕੁਲ ਅੱਖ 'ਚ ਅੱਖ ਪਾ ਹੂੰ
ਲੇਕਿਨ ਅਲਟੀਮੇਟਲੀ ਇਹ ਚੀਜ਼ਾਂ ਨੋਟ ਹੁੰਦੀਆਂ ਨੇ ਕੋਰਟ 'ਚ।
ਹੂੰ ਹੂੰ
ਕੋਰਟ ਨਾ ਹਮੇਸ਼ਾ ਰਿਲੀਫ ਉਹਨੂੰ ਦਿੰਦੀ ਹੈਗੀ ਹੈ ਜਿਹੜਾ ਕੋਰਟ ਦੇ ਅੱਗੇ ਝੁਕਦਾ ਹੈਗਾ ਵਾ ਔਰ ਜਸਟਿਸ ਭਾਲਦਾ। ਲੇਕਿਨ ਕੋਈ ਜਸਟਿਸ ਧੱਕੇ ਨਾਲ ਲੈਣ ਨੂੰ ਫਿਰ ਨਾ ਉਹ ਜਸਟਿਸ ਨਹੀਂ ਮਿਲਦਾ ਹੈਗਾ।
ਹੂੰ
ਅੱਜ ਸਾਡੇ ਇੰਡੀਅਨ ਜੁਡੀਸ਼ੀਅਲ ਸਿਸਟਮ ਦੇ ਵਿੱਚ, I am proud of my Indian judicial system, ਮੈਂ ਪ੍ਰਾਊਡ ਕਰਦਾ ਆਪਣੇ ਨੂੰ ਫੀਲ ਕਿ ਸਾਡੇ ਇੰਨੇ ਅੱਛੇ ਜੱਜੀ ਸਾਡੇ ਬੈਠੇ ਆ। ਮੇਰੇ ਤੇਤੀ ਸਾਲ ਦੇ Career ਦੇ ਵਿੱਚ ਤੇਤੀ ਸਾਲ ਹੋ ਗਏ ਪ੍ਰੈਕਟਿਸ ਦੇ ਵਿੱਚ, ਐਂਡ I have seen ਕਿ ਜੱਜਿਸ ਜਿਹੜੇ ਆ ਨਾ, they are improving, better ਹੋ ਰਹੇ ਆ। ਔਰ ਇਦਾਂ ਦਾ ਵਰਡਿਕਟ ਦੇ ਕੇ ਜੁਡੀਸ਼ੀਅਲ ਆਫਸਰਸ ਨੇ ਸੁਸਾਇਟੀ 'ਚ ਬੜਾ ਕਲੀਅਰ ਮੈਸੇਜ ਦਿੱਤਾ ਹੈ ਕਿ ਭਾਈ ਜੇ ਕੋਈ ਜੁਰਮ ਕਰੂਗਾ ਤੇ ਉਹ ਸਜ਼ਾ ਦਾ ਭਾਗੀਦਾਰ ਬਣੂਗਾ ਹੀ ਬਣੂਗਾ। ਅੱਜ ਜਦੋਂ ਜੱਜ ਸਾਹਿਬ ਨੇ ਪੈਨ ਦੀ ਨਿਬ ਤੋੜੀ, ਕਿਉਂਕਿ ਸਾਡੇ ਫਾਂਸੀ ਜੋ ਸਜ਼ਾ ਕਰਦੇ ਆ,
ਹੂੰ ਉਹ ਉਹਦੇ ਬਾਰੇ ਵੀ ਥੋੜਾ ਜਿਹਾ ਘੁੰਮਣ ਸਾਹਿਬ, ਮੈਂ ਉਸ ਸਵਾਲ ਤੇ ਆ ਹੀ ਰਿਹਾ ਸੀ, ਜਦੋਂ ਡੈਥ ਸੈਂਟੈਂਸ ਦਿੱਤਾ ਜਾਂਦਾ, ਉਸ ਤੋਂ ਬਾਅਦ ਨਿੱਬ ਤੋੜੀ ਜਾਂਦੀ ਹੈ, ਥੋੜਾ ਜਿਹਾ ਉਹ ਵੀ ਉਹ ਵੀ ਦੱਸੋ ਕਿ ਉਹ ਉਹ- ਉਹ ਪਲ ਕਿਵੇਂ ਸੀ, ਇਹਦਾ ਲੌਜੀਕ ਸਾਰਾ ਕੀ ਆ?
ਇਨਫੈਕਟ ਜਿਹੜੇ ਨਿਬ ਤੋੜੀ ਤੋੜੀ ਨਾ, ਉਹਦਾ ਬਹੁਤ ਵੱਡਾ ਰੀਜ਼ਨ ਹੈ, ਉਹਦੀ ਹਿਸਟਰੀ ਹੈ।
ਹੂੰ
ਨਿਬ ਤੋੜਨ ਦਾ ਮਤਲਬ ਹੁੰਦਾ ਹੈ ਕਿ ਇਹ ਬੰਦੇ ਦੀ ਲਾਈਫ ਜਿਹੜੀ ਹੈ, ਮੈਂ I brought it to an end, ਔਰ ਮੈਨੂੰ ਅੱਗੋਂ ਦੁਬਾਰਾ ਕੋਈ ਇਦਾਂ ਦਾ ਆਰਡਰ ਨਾ ਕਰਨਾ ਪਵੇ ਤੇ ਨਾ ਹੀ ਕੋਈ ਇਦਾਂ ਦਾ ਜੁਰਮ ਕਰੇ ਜਿਹਦੇ ਕਰਕੇ ਦੁਬਾਰਾ ਪੈਨ ਦੀ ਨਿਬ ਤੋੜੀ ਜਾਵੇ, ਔਰ ਤਾਂ ਕਿ ਉਹ ਯੂਜ਼ਲੈਸ ਹੋ ਗਿਆ, ਉਹਦੇ ਨਾਲ ਲਾਈਫ ਉਹਦੀ ਖਤਮ ਹੋ ਗਈ।
ਹੂੰ ਹੂੰ ਹੂੰ
ਇੱਕ ਮੈਸੇਜ ਹੈ ਸੁਸਾਇਟੀ ਦੇ ਵਿੱਚ ਕਿ ਭਾਈ ਜੇ ਆਪਾਂ ਅਗਰ ਕੋਈ ਵੀ ਜੁਰਮ ਕਰਦੇ ਆ ਤਾਂ ਉਹਦਾ ਫੈਸਲਾ ਜਿਹੜਾ ਹੈਗਾ, ਧਰਤੀ ਤੇ ਕੀਤਾ ਜੁਰਮ ਦਾ ਫੈਸਲਾ ਇੱਥੇ ਹੋਣਾ।
ਹੂੰ ਹੂੰ
ਜੇ ਲੁਕੋਗੇ ਤਾਂ ਉੱਪਰ ਜਾ ਕੇ ਦੇਖੋਗੇ, ਲੇਕਿਨ ਨਿਬ ਤੋੜ ਕੇ ਤੁਹਾਡੀ ਲਾਈਫ ਅੱਜ ਮੈਂ ਖਤਮ ਕਰਤੀ ਹੈ ਤੇ ਇਹ ਪੈਨ ਦੁਬਾਰਾ ਹੁਣ ਅੱਗੇ ਇਨਸਾਫ ਜਿਹੜੇ ਵਾਸਤੇ ਨਹੀਂ ਵਰਤਿਆ ਜਾਊਗਾ।
ਹੂੰ ਹੂੰ ਆਖਰੀ ਜਿਹੜੇ ਜਦੋਂ ਫੈਸਲਾ ਸੁਣਾਇਆ ਜੱਜ ਸਾਹਿਬ ਨੇ, ਜਿਹੜੀ ਉਹ ਆਖਰੀ ਜਿਹੜੀ ਅਖੀਰ ਤੇ ਉਹ ਲਾਈਨ ਨਿੱਬ ਤੋੜਨ ਵੇਲੇ ਕੀ ਬੋਲੀ?
ਬੜਾ ਇੰਟਰਸਟਿੰਗ ਸੀਗਾ, ਇਮੋਸ਼ਨਲ ਹੋ ਗਏ ਸੀ ਬਹੁਤ ਜੱਜ ਸਾਹਿਬ, ਕਿਉਂਕਿ ਫਾਂਸੀ ਸਜ਼ਾ ਦੇਣੀ ਸੌਖੀ ਨਹੀਂ।
ਜੱਜ ਸਾਹਿਬ ਆਪ ਵੀ ਇਮੋਸ਼ਨਲ ਹੋ ਗਏ ਸੀ?
ਬਹੁਤ ਇਮੋਸ਼ਨਲ ਸੀ।
ਅੱਛਾ।
ਫਾਂਸੀ ਦੇਣੀ, ਸਜ਼ਾ ਦੇਣੀ ਸੌਖੀ ਨਹੀਂ ਹੁੰਦੀ, ਇਹ ਇੱਕ ਲਾਸਟ ਰਿਜ਼ੋਰਟ ਹੈ।
ਹੂੰ
ਉਹਨਾਂ ਨੇ ਉਦੋਂ ਜਦੋਂ ਨਿਬ ਤੋੜੀ, ਫਾਂਸੀ ਸਜ਼ਾ ਦਿੱਤੀ, ਜੋ ਤਿੰਨ ਸੌ ਦੋ ਚ ਉਹਨਾਂ ਨੇ ਕਿਹਾ "to be hanged till death", ਉਸ ਤੋਂ ਬਾਅਦ ਤੋੜੀ ਨਿਬ।
ਹੂੰ ਹੂੰ
ਹੀ ਸੈਡ ਕਿ this is rarest of the rare case ਜਿਹਨੇ ਕਿ ਸੁਸਾਇਟੀ ਦੀ ਕੌਨਸ਼ੀਅਸ ਨੂੰ ਹਿਲਾਤਾ ਔਰ ਸਦੀਆਂ ਬਾਅਦ ਇੱਕ ਇਦਾਂ ਦਾ ਕੇਸ ਹੋਇਆ ਜਿਸ 'ਚ ਬੱਚੇ ਨੂੰ ਜਿੰਦਾ ਦਫਨਾਇਆ ਗਿਆ।
ਹੂੰ ਹੂੰ
ਉਹਨਾਂ ਨੇ ਗਜ਼ਨਵੀ ਦਾ ਗਜ਼ਨੀ ਦਾ ਮੁਹੰਮਦ ਗਜ਼ਨੀ ਦਾ ਰੈਫਰੈਂਸ ਦਿੱਤਾ ਕਿ ਪੁਰਾਣਾ ਜਿਹੜਾ ਹੈਗਾ ਆਲਰੇਡੀ ਇਹ ਹੁੰਦਾ ਸੀਗਾ ਔਰ ਜਿਹੜਾ ਖਤਮ ਹੋ ਚੁੱਕੀ ਹੈ ਪ੍ਰਥਾ, ਲੇਕਿਨ ਅੱਜ ਇਹ ਲੜਕੀ ਨੇ, ਲੇਡੀ ਨੇ ਇਹ ਪ੍ਰਥਾ ਨੂੰ ਦੁਬਾਰਾ ਜਾਗਰੂਕ ਕਰਤਾ ਔਰ ਅੱਜ ਤੋਂ ਬਾਅਦ ਇਹ ਪ੍ਰਥਾ ਦੇ ਅਗਰ ਕੋਈ ਵੀ ਇਦਾਂ ਦਾ ਕੰਮ ਕਰਦੇ, ਸੁਸਾਇਟੀ 'ਚ ਕੋਈ ਕੰਮ ਕਰਦਾ ਹੈ, ਤਾਂ ਉਹਦਾ ਜਿਹੜਾ ਹੈਗਾ ਐਂਡ ਰਿਜ਼ਲਟ ਮੌਤ ਹੀ ਹੈ।
ਅੱਛਾ ਹੂੰ ਹੂੰ ਹੂੰ
ਅੱਜ ਇਹਦਾ ਜਿਹੜਾ ਬੜਾ ਕਲੀਅਰ ਐਂਡ ਲਾਊਡ ਮੈਸੇਜ ਸੀਗਾ ਜੱਜ ਸਾਹਿਬ ਵੱਲੋਂ ਕਿ ਜੁਡੀਸ਼ਰੀ ਜਿਹੜੀ ਹੈਗੀ ਹੈ, ਹਰ ਮਜ਼ਲੂਮ ਦੇ ਨਾਲ ਖੜੀ ਹੈ, ਹਰ ਗਰੀਬ ਨਾਲ ਖੜੀ ਹੈਗੀ ਹੈ ਔਰ ਇਨਸਾਫ ਦੇਣ ਲਈ ਖੜੀ ਹੈ।
ਹੂੰ ਔਰ ਉਸ ਤੋਂ ਬਾਅਦ ਜਦੋਂ ਇਹ ਹੋਇਆ, ਔਰ ਮੈਨੂੰ ਲੱਗਦਾ Dilroz ਦੇ ਮਾਤਾ ਪਿਤਾ, ਉਹਦੇ ਜਿਹੜੇ ਸਾਕ ਸੰਬੰਧੀ ਸੀ, ਰੋਏ ਨੇ ਉਹ, ਹੈ ਨਾ, ਜਦੋਂ ਤੁਸੀਂ ਬਾਹਰ ਲੈ ਕੇ
ਤਕਰੀਬਨ ਕੋਰਟ ਭਰੀ ਹੋਈ ਸੀਗੀ ਔਰ ਮੇਰੇ ਖਿਆਲ ਸਾਡੇ ਲਾਇਰਸ ਵੀ ਬਹੁਤ ਸੀਗੇ।
ਹੂੰ ਹੂੰ, ਦੇਖਣ ਵੀ, ਕਿਉਂਕਿ ਇਸ ਤਰ੍ਹਾਂ ਦਾ ਕੇਸ ਆਪਣੇ ਆਪ ਦੇ ਵਿੱਚ ਬਹੁਤ ਇੱਕ ਅਲੱਗ ਸੀ ਔਰ ਦਿਲਚਸਪ ਸੀ ਕਿ ਇਸ ਮਾਮਲੇ ਦੇ ਵਿੱਚ ਸਜ਼ਾ ਕੀ ਹੁੰਦੀ ਹੈ, ਕਿਉਂਕਿ ਜਿਹਨੇ ਇੰਨਾ ਹੀਨੀਅਸ ਕ੍ਰਾਈਮ ਕੀਤਾ।
ਸਾਰੀ ਕਚਹਿਰੀ ਰੋ ਪਈ।
ਹੂੰ ਕਚਹਿਰੀ ਰੋ ਪਈ ਸਾਰੀ।
ਸਾਰੀ ਕਚਹਿਰੀ। ਚੰਗੇ ਚੰਗੇ ਲਾਇਰਸ, ਮੈਂ ਸੱਚੀ ਗੱਲ ਦੱਸਾਂ, ਉਹਨਾਂ ਦੇ ਅੱਖਾਂ 'ਚ ਅੱਥਰੂ ਸੀਗੇ।
ਅੱਛਾ।
ਅੱਜ ਸੁਸਾਇਟੀ ਦੇ ਵਿੱਚ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀਆਂ ਲੇਡੀ ਸੀਗੀਆਂ ਕੁਛ ਆਈਆਂ ਮੇਰੇ ਕੋਲ।
ਅੱਛਾ।
ਅੱਜ ਉਹਨਾਂ ਨੇ ਰੋਇਆ, ਰੋ ਕੇ ਦਿਖਾਇਆ ਕਿ ਬੇਟਾ ਆਸ਼ੀਰਵਾਦ ਦਿੱਤਾ। ਤੇ ਮੈਨੂੰ ਕਈ ਉੱਥੇ ਜਾ ਕੇ ਕਹਿਣ ਲੱਗ ਪਏ ਕਿ ਘੁੰਮਣ ਸਾਹਿਬ, ਤੁਸੀਂ ਫ੍ਰੀ ਕੇਸ ਕਰਤਾ। ਮੈਂ ਕਿਹਾ ਜੀ ਮੈਂ ਗਲਤ ਗੱਲ ਹੈ, ਮੈਂ ਫ੍ਰੀ ਕੇਸ ਨਹੀਂ ਕੀਤਾ। ਮੈਂ ਕਿਹਾ ਜਿਹੜੇ ਤੁਹਾਡੀਆਂ ਅਸੀਸਾਂ ਮੈਨੂੰ ਮਿਲੀਆਂ ਨੇ ਨਾ, ਇਹ ਸ਼ਾਇਦ ਮੈਨੂੰ ਕਰੋੜਾਂ ਰੁਪਏ ਖਰਚ ਕੇ ਵੀ ਨਾ ਮਿਲਦੀਆਂ।
ਹੂੰ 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 ਹੂੰ
ਇਹ ਅਸੀਸਾਂ ਜਿਹੜੀਆਂ ਨੇ, ਜਿਹੜੀਆਂ ਅੱਜ ਮੈਨੂੰ ਸਾਰਾ ਦਿੱਤੀਆਂ ਉੱਥੇ ਆ ਕੇ ਲੋਕਾਂ ਨੇ, ਔਰ ਫਿਰ ਫੋਨ ਤੇ ਦਿੱਤੀਆਂ ਨੇ ਜਾਂ ਆਪਣੇ ਘਰਾਂ 'ਚ ਬੈਠ ਕੇ ਦਿੱਤੀਆਂ ਨੇ।
ਹੂੰ ਮੈਨੂੰ ਲੱਗਦਾ ਅਰਦਾਸਾਂ ਬਹੁਤ ਸੀ ਇਸ ਕੇਸ ਦੇ ਨਾਲ, ਬਹੁਤ ਅਰਦਾਸ ਸੀ।
ਬਹੁਤ ਅਰਦਾਸ ਸੀ।
ਚਲੋ ਤੁਹਾਡੀ ਤਾਂ ਇੱਕ ਸਟੱਡੀ ਸੀ, ਪ੍ਰੋਫੈਸ਼ਨਲਿਜ਼ਮ ਤਾਂ ਸੀਗਾ, ਪਰ ਇੱਕ ਹੋਰ ਅਰਦਾ ਇੱਕ ਹੋਰ ਪਾਵਰ ਵੀ ਇਹਦੇ ਪਿੱਛੇ ਲੱਗੀ ਸੀ, ਅਰਦਾਸ ਬਹੁਤ ਸੀ ਲੋਕਾਂ
ਬਿਰਥੀ ਨਾ ਜਾਏ ਜਨ ਕੀ ਅਰਦਾਸ। ਦੇਖੋ, ਲੋਕ ਅਰਦਾਸ ਸੀਗੀ ਔਰ ਮੇਰੇ ਹਿਸਾਬ ਨਾਲ ਜਿਹੜੇ ਵਰਲਡ ਦੇ ਵਿੱਚ ਮੈਨੂੰ ਲੋਕਾਂ ਦੇ ਫੋਨ ਆਏ, ਆਸਟ੍ਰੇਲੀਆ ਤੋਂ ਆਇਆ, ਕੈਨੇਡਾ ਤੋਂ ਆਇਆ, ਅਮਰੀਕਾ ਤੋਂ ਆਇਆ, ਯੂਕੇ ਤੋਂ ਆਏ ਆਇਆ, ਮੈਨੂੰ ਜਰਮਨੀ ਤੋਂ ਆਇਆ ਫੋਨ, ਨਿਊਜ਼ੀਲੈਂਡ ਤੋਂ ਆਇਆ ਫੋਨ, ਮਲੇਸ਼ੀਆ ਤੋਂ ਆਇਆ।
ਹੂੰ ਹੂੰ
ਇੰਨੇ ਲੋਕਾਂ ਨੇ ਜਿਹੜੇ ਕਾਲਸ ਕੀਤੀਆਂ ਹੈਗੀਆਂ ਨੇ ਅੱਜ ਸਭ ਇਸ ਕਰਨ ਵਾਸਤੇ ਕਿ ਘੁੰਮਣ ਸਾਹਿਬ, ਆਹ ਜਿਹੜਾ ਇਨਸਾਫ ਹੋ ਗਿਆ ਨਾ ਬੱਚੇ ਨਾਲ, ਇਹ ਇਨਸਾਫ ਜਿਹੜਾ ਹੈਗਾ ਅਸੀਂ ਦੇਖਣ ਨੂੰ ਤਰਸਦੇ ਪਏ, ਸੁਣਨ ਨੂੰ ਤਰਸਦੇ ਪਏ ਸੀਗੇ।
ਹੂੰ ਹੂੰ
ਇਹ ਮੈਂ ਲੁਧਿਆਣਾ ਜਿੱਥੇ ਜਾਂਦਾ, ਆਮ ਤੌਰ ਤੇ ਮੈਨੂੰ ਲੋਕੀ ਮਿਲਦੇ ਆ, ਫਲੌਕਸ ਦੇ ਵਿੱਚ ਆਉਂਦੇ ਆ ਲੋਕੀ, ਔਰ ਮਿਲ ਕੇ ਮੈਨੂੰ ਜਦੋਂ ਦੋ ਦਿਨ ਦਾ ਸਮਾਂ ਸੀ ਵਿੱਚ ਲੋਕਾਂ ਨੂੰ ਮਿਲਦਾ ਪਿਆ, ਇੱਕੋ ਗੱਲ ਕਰਦੇ ਸੀਗੇ ਕਿ ਘੁੰਮਣ ਸਾਹਿਬ, ਇਸ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਹੂੰ
ਔਰ ਇਹ ਸਾਰੀ ਉਹਨਾਂ ਦੀ ਅਰਦਾਸਾਂ ਨੇ ਔਰ ਬਾਕੀ ਪਰਿਵਾਰ ਦਾ ਜਿਹੜਾ ਹੈਗਾ ਵਾ, ਕਿਉਂਕਿ ਬੱਚਾ ਖੋਇਆ, ਮੈਂ ਇਹਨੂੰ ਇਹ ਨਹੀਂ ਕਹਿ ਸਕਦਾ ਕਿ ਇਨਸਾਫ ਮਿਲ ਗਿਆ, ਕਿਉਂਕਿ ਇਨਸਾਫ ਤਾਂ ਬੱਚੇ ਦੀ ਮੌਤ ਦਾ ਕੋਈ ਵੀ ਨਹੀਂ ਦੇ ਸਕਦਾ।
ਹੂੰ
ਲੇਕਿਨ ਵਰਲਡਲੀ ਅਗਰ ਕਿਹਾ ਜਾਵੇ ਤਾਂ ਇੱਕ ਮੈਸੇਜ ਜਿਹੜਾ ਕਲੀਅਰ ਕੱਟ ਚਲੇ ਗਿਆ ਕਿ ਬੇਇਨਸਾਫੀ ਨਹੀਂ ਹੋਊਗੀ, ਸੁਣਵਾਈ ਹੈਗੀ ਹੈ ਔਰ ਜੁਡੀਸ਼ਰੀ ਬੈਠੀ ਹੈਗੀ ਹੈ ਔਰ ਜੁਡੀਸ਼ੀਅਲ ਅਫਸਰ ਜਿਹੜੇ ਬੈਠੇ ਆ ਇੱਥੇ ਇਨਸਾਫ ਦੇਣ ਲਈ ਬੈਠੇ ਆ।
ਸੁਣਵਾਈ ਹੈਗੀ ਹੈ, ਘੁੰਮਣ ਸਾਹਿਬ, ਇੱਕ ਜਦੋਂ ਇਹ ਹੋਇਆ, ਸਾਰਾ ਫੈਸਲਾ ਆ ਗਿਆ, ਉਹਦੇ ਮਾਤਾ ਪਿਤਾ ਰੋਏ ਨੇ, ਉਹਨਾਂ ਦੇ ਨਾਲ ਉਹ ਉਹ ਜਿਹੜਾ ਇਨਸੀਡੈਂਟ ਜੇ ਥੋੜ੍ਹਾ ਜਿਹਾ ਦੱਸੋ। ਕੋਈ ਗੱਲ, ਪੱਤਰਕਾਰ ਬਹੁਤ ਆ ਗਏ ਸੀ, ਤੁਸੀਂ ਉਹਨਾਂ ਨੂੰ ਬੁੱਕਲ 'ਚ ਲੈ ਕੇ ਤੁਸੀਂ ਦੱਸਿਆ ਕਿ ਮੇਰੀ ਬੇਟੀ ਵਰਗੀ ਹੈ, ਉਹਨਾਂ ਦੇ ਪਿਤਾ ਤੁਹਾਡੇ ਨੂੰ ਝੁਕਦੇ ਨੇ, ਤੁਸੀਂ ਉਹਨਾਂ ਨੂੰ ਚੁੱਕਦੇ ਹੋ, ਜਿਹੜਾ ਇੱਕ ਬੜਾ ਅਪਣੱਤ ਭਰਿਆ ਲੱਗਿਆ। ਇੱਕ ਚਲੋ ਵਕੀਲਾਂ ਦਾ ਪੇਸ਼ਾ, ਬੜਾ ਤੁਸੀਂ ਅਪਣੱਤ ਦਿਖਾਈ ਉੱਥੇ।
ਪਹਿਲੀ ਗੱਲ ਬੇਦੀ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਲੈਣਾ, ਸਾਡਾ ਇਮੋਸ਼ਨਲ ਹੋਣਾ ਬਣਦਾ ਨਹੀਂ ਗਾ, ਕਿਉਂਕਿ ਅਸੀਂ ਅਗਰ ਕਿਸੇ ਦਾ ਕੇਸ ਲੜਦੇ ਹਾਂ, ਅਸੀਂ ਇਮੋਸ਼ਨਲ ਹੋ ਜਾਂਦੇ ਹਾਂ ਨਾ, ਫਿਰ ਅਸੀਂ ਪਾਰਟ ਬਣ ਜਾਂਦੇ ਹਾਂ।
ਹੂੰ ਹੂੰ ਹੂੰ
ਲੇਕਿਨ ਇਸ ਕੇਸ ਦੇ ਵਿੱਚ ਮੈਂ ਪਹਿਲੀ ਵਾਰ ਲਾਈਫ ਦੇ ਵਿੱਚ ਇਮੋਸ਼ਨਲ ਹੋਇਆ।
ਪਹਿਲੀ ਵਾਰ ਤੇਤੀ ਸਾਲ ਦੇ Career ਪਹਿਲੀ ਵਾਰ, ਕਿਉਂਕਿ ਕੇਸ ਤੁਸੀਂ ਬਹੁਤ ਵੱਡੇ ਵੱਡੇ ਲੜੇ ਹੋਣੇ, ਜਿੱਤੇ ਹੋਣੇ ਆ,
ਪਹਿਲੀ ਹੋਇਆ। ਬਹੁਤ ਚੱਲਦੇ ਆ, ਮਰਡਰ ਕੇਸਿਸ ਬਹੁਤ ਚੱਲਦੇ ਆ, ਸਿਵਲ ਕੇਸਿਸ ਬਹੁਤ ਚੱਲਦੇ ਆ, ਦੇਖਿਆ ਸੀ, ਜਿੱਤਿਆ ਵੀ ਬਹੁਤ ਹੈ, ਹਾਰ ਵੀ ਜਾਈਦਾ ਹੈ, ਕੋਈ ਵੱਡੀ ਗੱਲ ਨਹੀਂ ਹੈ, ਕੇਸ ਕਾਗਜ਼ ਤੇ ਡਿਪੈਂਡ ਕਰਦਾ। ਲੇਕਿਨ ਇਸ ਕੇਸ ਨਾਲ ਜਿਹੜੀ ਅੰਦਰ ਆਤਮਾ ਉਹ ਝੰਜੋਰੀ ਹੋਈ ਸੀਗੀ।
ਹੂੰ
ਜਦੋਂ ਮੈਂ ਉਹਦਾ ਮੈਡੀਕਲ ਪੜ੍ਹਿਆ ਨਾ ਬੇਟੀ ਦਾ, ਉਹਦੇ ਮੈਂ ਇਮੇਜਿਨ ਕਰ ਸਕਦਾ ਸੀਗਾ ਕਿ ਉਹਦੀ ਡੈਥ ਕਿੰਨੀ ਪੇਨਫੁਲ ਹੋਈ ਹੋਣੀ ਹੈ।
ਫੇਫੜਿਆਂ 'ਚ ਰੇਤ ਸੀ।
ਹਾਂ, ਉਹਦੇ ਪੇਰੈਂਟਸ ਨਹੀਂ ਇਮੇਜਿਨ ਕਰ ਸਕਦੇ ਕਿਉਂਕਿ ਉਹਨਾਂ ਨੂੰ ਮੈਡੀਕਲ ਸਾਇੰਸ ਬਾਰੇ ਨਹੀਂ ਸੀ ਪਤਾ। ਅਸੀਂ ਮੈਡੀਕਲ ਸਾਇੰਸ ਪੜ੍ਹੀ ਹੈ, ਮੈਂ ਜਦੋਂ ਟ੍ਰੇਚਾ ਜਿਹਨੂੰ ਕਹਿੰਦੇ ਆ, ਵਿੰਡ ਪਾਈਪ ਦੇ ਵਿੱਚ, ਫੂਡ ਪਾਈਪ ਦੇ ਵਿੱਚ ਉਹਦੇ ਰੇਤਾ ਸੀਗਾ, ਨੱਕ 'ਚ ਰੇਤਾ, ਅੱਖਾਂ 'ਚ ਰੇਤਾ, ਕੰਨਾਂ 'ਚ ਰੇਤਾ, ਮੂੰਹ 'ਚ ਰੇਤਾ। ਮੈਂ ਸੋਚਦਾ ਸੀ ਕਿ ਜਦੋਂ ਬੱਚੇ ਨੂੰ ਦੱਬਿਆ ਹੋਣਾ, ਉਹਨੇ ਸਾਹ ਲੈਂਦੀ ਹੋਣੀ ਹੈ ਤੇ ਅੰਦਰ ਰੇਤਾ ਜਾਂਦਾ ਹੋਣਾ। ਜਦੋਂ ਮੂੰਹ ਖੋਲਦੀ ਹੋਣੀ ਹੈ ਕਿ ਨੱਕ ਰਾਹੀਂ ਨਹੀਂ ਸਾਹ ਲਿਆ ਹੁੰਦਾ, ਮੂੰਹ ਰਾਹੀਂ ਤਾਂ ਅੰਦਰ ਰੇਤਾ ਗਿਆ। ਉਹ ਕਿੰਨੀ ਦਰਦਨਾਕ ਮੌਤ ਹੋਈ ਹੋਣੀ ਹੈ। ਕੋਈ ਸੋਚ ਕੇ ਦੇਖੋ ਕਿ ਬੰਦੇ ਦਾ ਸਾਹ ਬੰਦ ਕਰ ਦੋ ਔਰ ਜੇ ਬੰਦਾ ਸਾਹ ਲਵੇ, ਉਹ ਵੀ ਬੱਚਾ ਜਿਹੜਾ ਹੈਗਾ ਵਾ, ਜਿਹੜਾ ਗੁੱਡ ਫੇਥ ਇਹਦੇ ਨਾਲ ਗਿਆ ਹੋਣਾ ਹੈ, ਗੁੱਡ ਫੇਥ ਗਿਆ ਹੋਣਾ, ਗੁਆਂਢਣ ਸੀਗੀ, ਭੂਆ ਕਹਿੰਦੀ ਸੀ ਉਹਨੂੰ, ਔਰ ਉਹ ਦੱਬਤਾ ਤੇ ਉਹਦੇ ਜੋ ਸਾਹ ਲਿਆ ਹੋਣਾ ਹੈ, ਅੰਦਰ ਕਿੰਨਾ ਉਹ ਰੇਤੇ ਦੇ ਅੰਦਰ ਜਾ ਕੇ ਵਿੰਡ ਪਾਈਪ ਪਾੜੀ ਹੋਣੀ ਹੈ, ਫਿਰ ਉਸ ਤੋਂ ਬਾਅਦ ਉਹਦੀ ਫੂਡ ਪਾਈਪ ਪਾੜੀ ਹੋਣੀ ਹੈ, ਲੰਗਸ ਤੱਕ ਰੇਤਾ ਚਲੇ ਗਿਆ। ਮੈਂ ਸੋਚ ਕੇ ਮੇਰੀ ਨਾ ਰੂਹ ਕੰਬ ਜਾਂਦੀ ਹੈ ਸੱਚੀ।
ਜਦੋਂ ਪਹਿਲੀ ਵਾਰ ਤੁਸੀਂ ਪੜ੍ਹਿਆ ਸੀ ਇਹ?
ਜਦ ਮੈਂ ਪੜ੍ਹਿਆ, ਮੈਂ ਮੈਡੀਕਲ ਦੇਖਿਆ, ਮੇਰੀ ਆਪਣੀ ਰੂਹ ਕੰਬ ਗਈ। ਮੈਂ ਪੇਰੈਂਟਸ ਨੂੰ ਦੱਸਣ ਜੋਗਾ ਨਹੀਂ ਰਿਹਾ ਕਿ ਮੈਂ ਤੁਹਾਨੂੰ ਦੱਸਾਂ ਤੁਹਾਡੀ ਬੇਟੀ ਨਾਲ ਕੀ ਹੋਇਆ।
ਉਹਨਾਂ ਦੇ ਪੇਰੈਂਟਸ ਨੂੰ ਇੰਨਾ ਇੰਨਾ ਡੂੰਘਿਆਈ ਦੇ ਵਿੱਚ ਇੰਨਾ ਨਹੀਂ ਪਤਾ?
ਮੈਂ ਅੱਜ ਤੱਕ ਨਹੀਂ ਦੱਸ ਸਕਿਆ, ਹਿੰਮਤ ਨਹੀਂ ਪਈ ਦੱਸਣ ਦੀ।
ਹੂੰ
ਜੋ ਡਾਕਟਰ ਸਾਹਿਬ ਨੇ ਐਕਸਪਲੇਨ ਕੀਤੀ ਹੈ ਇੰਜਰੀਜ਼ ਆ ਕੇ ਤੇ ਉਹਨਾਂ ਦੱਸਿਆ, ਮੇਰਾ ਆਪਣਾ ਸੱਚੀ ਗੱਲ ਦੱਸਾਂ, that was ਦਾ ਮੇਰੇ ਸਾਰੇ ਕੇਸ ਜ਼ਿਆਦਾ ਇਮੋਸ਼ਨਲ, ਸਭ ਤੋਂ ਔਖਾ ਬਿਆਨ ਸੀਗਾ ਡਾਕਟਰ ਸਾਹਿਬ ਦਾ।
ਹੂੰ ਹੂੰ ਅੱਛਾ।
ਡਾਕਟਰ ਸਾਹਿਬ ਨੇ ਜੋ ਦੱਸਿਆ, ਮੇਰੇ ਨਾਲ ਐ ਸੀ ਜਿਵੇਂ ਲਾਈਵ ਰੀਲ ਸਾਹਮਣੇ ਚੱਲਦੀ ਹੁੰਦੀ ਹੈ ਲਾਈ- ਅੱਖਾਂ ਦੇ ਅੱਗੇ ਕਿ ਕਿਵੇਂ ਬੱਚੇ ਨੇ ਮੁੱਧੇ ਪਏ ਨੇ, ਪੁੱਠੇ ਪਏ ਨੇ, ਸਾਹ ਲਿਆ ਹੋਣਾ ਤੇ ਕਿਵੇਂ ਰੇਤਾ ਅੰਦਰ ਗਿਆ ਹੋਣਾ, ਕਿਵੇਂ ਉਹਦੇ ਪਾਰਟੀਕਲਸ ਅੰਦਰ ਪਾੜ ਦਿੰਦੇ, ਕਿਵੇਂ ਬਲੀਡਿੰਗ ਹੋਈ ਹੋਣੀ ਹੈ।
ਓਹੋ।
ਅਨਇਮੇਜਿਨੇਬਲ, ਮਤਲਬ ਆਪਾਂ ਇੱਕ ਹਿਊਮਨ ਬੰਦਾ ਨਾ ਸੋਚ ਨਹੀਂ ਸਕਦਾ ਉਹ ਗੱਲ ਕਿ ਕਿੱਦਾਂ ਉਹਦਾ ਕੀ ਹੋਇਆ ਹੋਣਾ।
ਹੂੰ
ਮੈਂ ਤਾਂ ਉਦਣ ਸੱਚੀ ਗੱਲ ਦਾ ਅਰਦਾਸ ਕੀਤੀ, ਉਸ ਦਿਨ ਮੈਂ ਅਰਦਾਸ ਕੀਤੀ ਕਿ ਜਿੰਨੀ ਦਰਦਨਾਕ ਮੌਤ ਇਹ ਬੱਚੇ ਦੀ ਹੋਈ ਹੈ, ਸ਼ਾਇਦ ਕਦੀ ਮੈਂ ਸੁਣੀ ਵੀ ਨਹੀਂ ਹੋਣੀ ਹੈਗੀ। ਔਰ ਇੱਕ ਬਾਰਬੈਰਿਕ ਐਕਟ ਸੀਗਾ, ਇਨਹਿਊਮਨ ਐਕਟ ਸੀਗਾ ਔਰ ਇੱਕ ਐਦਾਂ ਦਾ ਵਾਇਲੈਂਸ ਵਾਲਾ ਵਾਇਲੈਂਟ ਐਕਟ ਸੀਗਾ ਜਿਹੜਾ ਕਿ ਅਸੀਂ ਆਮ ਹਿਊਮਨ ਬੀਇੰਗ ਤੋਂ ਸੋਚ ਨਹੀਂ ਸਕਦੇ।
ਹੂੰ ਹੂੰ
ਸੋ ਮੈਂ ਇਮੋਸ਼ਨਸ ਬਹੁਤ ਹਾਈ ਫਲੋ ਕੀਤੀਆਂ ਨੇ ਇਸ ਕੇਸ ਦੇ ਵਿੱਚ, ਬੜਾ ਕੁਝ ਸੋਚ ਦੇਖਣ ਨੂੰ ਮਿਲਿਆ, ਸੋਚਣ ਨੂੰ ਮਿਲਿਆ।
ਤਾਂ ਬਿਲਕੁਲ ਪਰਉਪਕਾਰ ਸਿੰਘ ਘੁੰਮਣ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। Dilroz ਮਾਮਲੇ ਦੇ ਵਿੱਚ ਫਾਂਸੀ ਦੀ ਸਜ਼ਾ ਹੋਈ ਹੈ ਜਿਹੜੀ ਮੁਲਜ਼ਮ ਸੀ ਨੀਲਮ, ਤੇ ਅ, ਪਰਉਪਕਾਰ ਸਿੰਘ ਘੁੰਮਣ ਤੇ ਉਹਨਾਂ ਦੀ ਟੀਮ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਪੂਰੇ ਅੰਜਾਮ ਤੱਕ ਪਹੁੰਚਾਉਣ ਦੇ ਲਈ। ਘੁੰਮਣ ਸਾਹਿਬ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਟੂਡੀਓ ਦੇ ਵਿੱਚ ਆਏ ਔਰ ਲੱਖਾਂ ਪੰਜਾਬੀਆਂ ਦੇ ਵੱਲੋਂ ਵੀ ਤੁਹਾਡਾ ਧੰਨਵਾਦ। ਤੁਸੀਂ ਇਸ ਇੱਕ ਜਿਹੜਾ ਐਸਾ ਕੇਸ ਸੀਗਾ ਜਿਹਨੇ ਹਿਲਾ ਕੇ ਰੱਖ ਦਿੱਤਾ ਸੀ, ਇਹ ਸਵਾਲ ਚੁੱਕਦੇ ਸੀ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਔਰ ਜਿਉਂਦੇ ਜੀ ਇੱਕ ਢਾਈ ਸਾਲ ਦੀ ਬੱਚੀ ਨੂੰ ਦਫਨ ਕੀਤਾ, ਔਰ ਮੈਨੂੰ ਲੱਗਦਾ ਕਿ ਤੁਸੀਂ ਇਸ ਚੀਜ਼ ਦੇ ਲਈ ਬਹੁਤ ਕਾਬਿਲੇ ਤਾਰੀਫ ਹੈ ਤੁਹਾਡਾ ਕੰਮ, ਔਰ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ ਔਰ ਸਾਨੂੰ ਸਮਾਂ ਦਿੱਤਾ।
Thank you.